ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ ਹੀ Facebook page ਤੇ Instagram ਜੀ। ਮੈਂ ਪਰਮਿੰਦਰਜੀਤ ਸਿੰਘ। ਰੋਜ਼ ਦੀ ਤਰ੍ਹਾਂ ਆਪਾਂ ਪ੍ਰੋਗਰਾਮ ਇਸ ਵੇਲੇ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਦੇ ਆ। ਅੱਗੇ ਗੱਲਬਾਤ ਕਰਦੇ ਹਾਂ ਬਖਤੌਰ ਸਿੰਘ ਢਿੱਲੋਂ ਜੀ ਨਾਲ, ਕੀ ਗੱਲਬਾਤ ਹੈ, ਕੀ ਰਹਿੰਦਾ ਪੰਜਾਬ ਦੇ ਮਤਲਬ ਇਤਿਹਾਸ ਦੇ ਵਿੱਚ, ਢਿੱਲੋਂ ਸਾਹਿਬ ਦੱਸਣਗੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਲੈਂਦੇ ਹਾਂ ਜੀ ਕਿ ਆਮ ਆਦਮੀ ਪਾਰਟੀ ਵੀ ਭਾਜਪਾ ਦੀ ਤਰਜ਼ ਤੇ ਪੰਜਾਬ ਵਿੱਚ ਹਰਿਆਣਾ ਮਾਡਲ ਅਪਣਾਉਣ ਦੀ ਰਾਹ ਪੈ ਚੁੱਕੀ ਹੈ। ਕੀ ਗੱਲਬਾਤ ਹੈ? ਸਾਡੇ ਜਿਹੜੇ ਦਰਸ਼ਕ ਤੇ ਸਾਡੇ ਸੁਣਨ ਵਾਲੇ ਸਰੋਤੇ ਹੈ, ਖਬਰ ਦਾ ਵਿਸ਼ਲੇਸ਼ਣ ਕਰੋ ਜੀ, ਕੀ ਗੱਲਬਾਤ ਹੈ, ਦੱਸਿਓ।
ਹਰਿਆਣਾ ਦੇ ਵਿੱਚ ਜਿਹੜੀ ਹਾਲੀਆ ਵਿਧਾਨ ਸਭਾ ਚੋਣ ਹੈ, ਜਿਹੜੀ ਮੌਜੂਦਾ ਵਿਧਾਨ ਸਭਾ ਹੈ, ਇਹਦੇ ਵਾਸਤੇ ਜਿਹੜੀ ਚੋਣ ਹੋਈ ਸੀ, ਲਗਭਗ ਸਾਰੇ ਹੀ ਜਿੰਨੇ ਵੀ ਸਰਵੇਖਣ ਆਏ ਸੀ, ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬੜ੍ਹਤ ਦਿਖਾਈ ਗਈ ਕਿ ਕਾਂਗਰਸ ਪਾਰਟੀ ਇੱਥੇ ਸਰਕਾਰ ਬਣਾ ਸਕਦੀ ਹੈ।
ਜੀ, ਠੀਕ ਹੈ ਜੀ,
ਪ੍ਰਾਈਵੇਟ ਗੱਲਬਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਇਹ ਮੰਨਿਆ ਕਰਦੇ ਸੀ ਕਿ ਸਾਨੂੰ ਵੀਹ ਬਾਈ ਸੀਟਾਂ ਆ ਜਾਣ ਤਾਂ ਬਹੁਤ ਹੈ।
ਠੀਕ ਹੈ ਜੀ।
ਪਰ ਜਦੋਂ ਆਪਾਂ ਰਿਜ਼ਲਟ ਦੇਖਦੇ ਹਾਂ ਤਾਂ ਤੀਜੀ ਵਾਰੀ ਭਾਰਤੀ ਜਨਤਾ ਪਾਰਟੀ ਆਪਦੀ ਸਰਕਾਰ ਬਣਾ ਲੈਂਦੀ ਹੈ ਔਰ ਨਾਇਬ ਸਿੰਘ ਸੈਣੀ ਬਣਦੇ ਆ ਮੁੱਖ ਮੰਤਰੀ ਤੇ ਕਾਂਗਰਸ ਪਾਰਟੀ ਹਾਰ ਜਾਂਦੀ ਹੈ।
ਮੁੱਖ ਮੰਤਰੀ, ਠੀਕ ਹੈ ਜੀ,
ਕਾਂਗਰਸ ਪਾਰਟੀ ਦੀ ਸਥਿਤੀ ਇਸ ਕਦਰ ਖਰਾਬ ਹੋ ਗਈ ਸੀ ਕਿ ਲੰਬਾ ਸਮਾਂ ਉਹ ਵਿਰੋਧੀ ਧਿਰ ਦੇ ਆਗੂ ਦੀ ਚੋਣ ਵੀ ਨਹੀਂ ਸੀ ਕਰ ਸਕੇ ਤੇ ਰਾਹੁਲ ਗਾਂਧੀ ਨੇ ਲਗਭਗ ਪੰਜਾਬ ਜਿਹੜੀ ਹਰਿਆਣਾ ਦੀ ਕਾਂਗਰਸ ਆ ਉਹਦੇ ਨਾਲੋਂ ਪਾਸਾ ਵੱਟ ਲਿਆ ਸੀ।
ਠੀਕ ਹੈ ਜੀ।
ਅਖੀਰ ਜਦੋਂ ਉਹਨਾਂ ਨੇ ਕੋਈ ਆਪਣਾ ਹਿਸਾਬ ਕਿਤਾਬ ਲਾਇਆ ਤੇ ਉਹ ਹਿਸਾਬ ਕਿਤਾਬ ਲਾਉਣ ਤੋਂ ਬਾਅਦ ਉਹਨਾਂ ਨੇ ਆਪਣਾ ਵਿਰੋਧੀ ਧਿਰ ਦਾ ਆਗੂ ਚੁਣ ਲਿਆ ਹੁੱਡਾ ਸਾਹਿਬ ਨੂੰ ਤੇ ਗੱਲ ਥੋੜੀ ਜਿਹੀ ਰਾਹੇ ਪੈ ਗਈ।
ਜੀ, ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉੱਥੇ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੀਜੀ ਵਾਰੀ ਪਾਵਰ 'ਚ ਕਿਵੇਂ ਆਈ?
ਕਿਵੇਂ ਹੈ?
ਮੈਂ ਪ੍ਰਵਿੰਦਰ ਤੁਹਾਨੂੰ ਲੈ ਕੇ ਜਾਊਂਗਾ, ਜਿਹੜਾ ਕਿਸਾਨ ਅੰਦੋਲਨ ਚੱਲਿਆ ਸੀ ਜਦੋਂ ਸ਼੍ਰੋਮਣੀ ਨਹੀਂ ਇੱਥੇ ਪੰਜਾਬ ਦੇ ਵਿੱਚੋਂ ਸ਼ੁਰੂ ਹੋਇਆ ਸੀ, ਦਿੱਲੀ ਨੂੰ ਜਾਂਦੇ ਸੀ, ਦੋ ਜਥੇਬੰਦੀਆਂ ਦਾ ਆਪਸ ਵਿੱਚ ਜਿਹੜਾ ਹੈਗਾ ਮਿਲਾਪ ਹੋਇਆ ਸੀ।
ਦਿੱਲੀ ਦੇ ਵਿੱਚ, ਜੀ, ਪੰਜਾਬ ਦੇ, ਠੀਕ ਹੈ ਜੀ, ਮਿਲਾਪ ਹੋਇਆ,
ਉਹਨਾਂ ਦੇ ਵਿੱਚੋਂ ਇੱਕ ਸੀ ਗੈਰ ਸਿਆਸੀ ਐਸਕੇਐਮ, ਜਿਹਦੇ ਲੀਡਰ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੇ ਦੂਜੇ ਸੀ ਕਿਸਾਨ ਮਜ਼ਦੂਰ ਸੰਘਰਸ਼ ਸੰਘਰਸ਼ ਕਮੇਟੀ, ਜਿਹਦੇ ਲੀਡਰ ਹੈ ਸਰਵਣ ਸਿੰਘ ਪੰਧੇਰ ਤੇ ਸਤਨਾਮ ਸਿੰਘ ਪੰਨੂ।
ਠੀਕ ਹੈ ਜੀ, ਡੱਲੇਵਾਲ ਸਾਹਿਬ ਜੀ, ਪੰਨੂ।
ਇਹਨਾਂ ਦੋਨਾਂ ਨੇ ਮਿਲ ਕੇ ਫੈਸਲਾ ਕੀਤਾ ਸੀ ਕਿ ਆਪਾਂ ਦਿੱਲੀ ਵੱਲ ਨੂੰ ਜਾਣਾ ਹੈ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਕਿਸਾਨਾਂ ਦੀਆਂ, ਉਹ ਮੰਗਾਂ ਪੂਰੀਆਂ ਕਰਵਾਉਣੀਆਂ ਭਾਰਤ ਸਰਕਾਰ ਤੋਂ।
ਜੀ,
ਜਦੋਂ ਇਹ ਤੁਰੇ ਦੋ ਵੱਖ-ਵੱਖ ਮੋਰਚੇ ਲੈ ਕੇ, ਇੱਕ ਮੋਰਚੇ ਨੂੰ ਸ਼ੰਭੂ ਰੋਕ ਲਿਆ ਤੇ ਦੂਜੇ ਨੂੰ ਰੋਕ ਲਿਆ ਸੀ ਖਨੌਰੀ।
ਖਨੌਰੀ।
ਤੇ ਫਿਰ ਤੁਹਾਨੂੰ ਪਤਾ ਹੈ ਵੀ ਉਸ ਮੋਰਚੇ ਦੇ ਉੱਤੇ ਜਦੋਂ ਮੋਰਚਾ ਅਗਾਂਹ ਵਧਣ ਦੀ ਕੋਸ਼ਿਸ਼ ਵੀ ਨਹੀਂ ਕਰ ਰਿਹਾ ਸੀ, ਸਿਰਫ ਉਹ ਆਪਣੇ ਟੈਂਟਾਂ 'ਚ ਬੈਠੇ ਸੀ, ਆਪਣੀਆਂ ਟਰਾਲੀਆਂ 'ਚ ਬੈਠੇ ਸੀ, ਤੇ ਉਸੇ ਵੇਲੇ ਹਰਿਆਣੇ ਵਾਲੀ ਸਾਈਡ ਤੋਂ ਮੋਰਚੇ ਦੇ ਉੱਤੇ ਹਮੇਸ਼ਾ ਕਦੇ ਫਾਇਰਿੰਗ ਹੋ ਗਈ, ਟੀਅਰ ਗੈਸ ਛੱਡਤੀ ਤੇ ਕਦੇ ਆਪਣੇ ਜਿਹੜੇ ਹੈਗੀ ਆ ਛੋਟੀਆਂ ਕੀਮੀਆਂ ਏਅਰ ਗੰਨਾਂ ਦੀਆਂ ਗੋਲੀਆਂ ਚਲਾਤੀਆਂ, ਇਹ ਵਗੈਰਾ ਵਗੈਰਾ ਹੁੰਦਾ ਰਿਹਾ।
ਜੀ, ਏਅਰ ਕਰਨਾ ਜੀ, ਬਿਲਕੁਲ ਬਿਲਕੁਲ
ਪਰ ਪੰਜਾਬ ਦੀ ਸਰਕਾਰ ਨੇ ਉਹਦੇ ਤੇ ਬਹੁਤਾ ਕਿੰਤੂ ਪਰੰਤੂ ਨਹੀਂ ਸੀ ਕੀਤਾ। ਕਿਸਾਨ ਜਥੇਬੰਦੀਆਂ ਉਹਦੇ ਤੇ ਕਿੰਤੂ ਪਰੰਤੂ ਕਰਦੀਆਂ ਰਹੀਆਂ, ਲੇਕਿਨ ਉਹਨਾਂ ਨੇ ਕਿਸੇ ਨੇ ਗੌਲਿਆ ਨਹੀਂ। ਕੁੱਲ ਮਿਲਾ ਕੇ ਜਦੋਂ ਦੇਖੀਏ ਆਪਾਂ, ਉੱਥੇ ਸਥਿਤੀ ਕੀ ਬਣ ਗਈ? ਉੱਥੇ ਇੱਕ ਪਾਸੇ ਕਿਸਾਨ ਜਾਂ ਜਿਹੜੇ ਕਿਸਾਨਾਂ ਦੀ ਪ੍ਰਤੀਨਿਧਤਾ ਕੌਣ ਕਰਦੇ, ਕਿਹੜੇ ਭਾਈਚਾਰੇ ਚ ਕਿਸਾਨ? ਜ਼ਿਆਦਾਤਰ ਕਿਸਾਨ ਹਰਿਆਣੇ ਚ ਦੇਖੀਏ ਤਾਂ ਦੋ ਭਾਈਚਾਰੇ ਉੱਥੇ ਹੈਗੇ ਜਿਹੜੇ ਹਰਿਆਣੇ ਦੀ ਕਿਸਾਨੀ ਦੀ ਪ੍ਰਤੀਨਿਧਤਾ ਕਰਦੇ ਆ, ਜਾਂ ਜਿਹੜੀ ਜਾਂ ਕਿਸਾਨੀ ਜਿਹੜੀ ਆ ਉਹਨਾਂ ਦੋ ਭਾਈਚਾਰਿਆਂ ਚ ਹੁੰਦੀ ਹੈ।
ਜੀ ਜੀ ਭਾਈਚਾਰਾ ਚਾਹੀਏ
ਇੱਕ ਸਿੱਖ ਭਾਈਚਾਰਾ ਹੋ ਗਿਆ, ਇੱਕ ਗੈਰ ਸਿੱਖ ਭਾਈਚਾਰਾ ਹੋ ਗਿਆ।
ਗੈਰ ਸਿੱਖ
ਗੈਰ ਸਿੱਖ ਭਾਈਚਾਰੇ ਦੇ ਵਿੱਚ ਬਿਸ਼ਨੋਈ ਵੀ ਆ ਗਏ, ਗੈਰ ਸਿੱਖ ਭਾਈਚਾਰੇ ਦੇ ਵਿੱਚ ਜਾਟ ਵੀ ਆ ਗਏ, ਤੇ ਜਿਹੜੇ ਬਾਕੀ ਜਿਹੜੀਆਂ ਜਾਤਾਂ ਉਹ ਸਾਰੀਆਂ ਜਾਤਾਂ ਜਿਹੜੀਆਂ ਹੈਗੀਆਂ ਲਗਭਗ ਉਹ ਇਹਨਾਂ ਦੋਨਾਂ ਤੋਂ ਦੂਰ ਸੀ।
ਜੀ, ਜੀ ਦੂਰ ਸੀ
ਦੋਨਾਂ ਮਤਲਬ ਜੇ ਆਪਾਂ ਦੇਖੀਏ ਸਿੱਖਾਂ ਤੋਂ ਵੀ ਤੇ ਜਿਹੜੇ ਗੈਰ ਸਿੱਖ ਕਿਸਾਨ ਭਾਈਚਾਰੇ ਸੀ ਉਹਨਾਂ ਤੋਂ।
ਜਥੇਬੰਦੀਆਂ ਭਾਈ ਜੀ।
ਤਾਂ ਇਹਦੇ ਤੇ ਫਿਰ ਇਹ ਬਣਿਆ ਵੀ ਕਿਉਂਕਿ ਜਿਹੜਾ ਕਿਸਾਨ ਜਿਹੜਾ ਆਪਣੇ ਉੱਥੇ ਗੈਰ ਸਿੱਖ ਭਾਈਚਾਰਾ ਹੈ ਹਰਿਆਣੇ 'ਚ, ਉਹਦੀ ਅਗਵਾਈ ਕਰਦਾ ਜਾਟ ਭਾਈਚਾਰਾ, ਤੇ ਜਾਟ ਭਾਈਚਾਰਾ ਦਾ ਲੀਡਰ ਹੁੰਦਾ ਸੀ ਕਿਸੇ ਜ਼ਮਾਨੇ ਦੇ ਵਿੱਚ ਚੌਧਰੀ ਦੇਵੀ ਲਾਲ, ਉਹ ਤੋਂ ਬਾਅਦ ਚੌਧਰੀ ਓਮ ਪ੍ਰਕਾਸ਼ ਚੌਟਾਲਾ, ਤੇ ਫਿਰ ਚੌਧਰੀ ਓਮ ਪ੍ਰਕਾਸ਼ ਚੌਟਾਲੇ ਦੀ ਔਲਾਦ ਹੋ ਗਈ ਅੱਗੇ।
ਜੀ ਜੀ ਜਾਟ ਭਾਈ
ਉਹਦੇ ਵਿੱਚੋਂ ਜਿਹੜਾ ਵੱਡਾ ਅਜੇ ਸਿੰਘ ਚੌਟਾਲਾ ਸੀ, ਉਹਦਾ ਮੁੰਡਾ ਜਿਹੜਾ ਹੈਗਾ ਉਹ ਡਿਪਟੀ ਮੁੱਖ ਮੰਤਰੀ ਵੀ ਬਣ ਗਿਆ ਸੀ, ਭਾਰਤ ਦੁਸ਼ਯੰਤ ਚੌਟਾਲਾ, ਉਹ ਡਿਪਟੀ ਮੁੱਖ ਮੰਤਰੀ ਵੀ ਬਣ ਗਿਆ ਸੀ ਇਹਨਾਂ ਨਾਲ ਮਿਲ ਕੇ ਭਾਰਤੀ ਜਨਤਾ ਪਾਰਟੀ ਨਾਲ ਸਰਕਾਰ ਚਲਾਈ।
ਜੀ, ਦੁਸ਼ ਦੁਸ਼ੰਤ ਦੁਸ਼ੰਤ ਚੌਟਾਲਾ ਜੀ ਹਾਂ ਬਿਲਕੁਲ ਜੀ
ਤੇ ਦੂਜਾ ਜਿਹੜਾ ਅਭੈ ਸਿੰਘ ਚੌਟਾਲਾ ਸੀ, ਅਭੈ ਸਿੰਘ ਚੌਟਾਲਾ ਆਪਣੇ ਪੁਰਾਣੇ ਜਿਹੜਾ ਹੈਗਾ ਆਪਣੇ ਬਾਪ ਵਾਲੇ ਪੈਂਤੜੇ ਤੇ ਖੜਾ ਰਿਹਾ।
ਜੀ ਜੀ
ਤਾਂ ਉਹਦੇ ਵਿੱਚੋਂ ਫਿਰ ਤੁਸੀਂ ਦੇਖਿਆ ਹੋਣਾ ਵੀ ਉੱਥੇ ਉਹਨਾਂ ਨੇ ਇੱਕ ਐਸ ਕਿਸਮ ਦੀ ਵਿਉਂਤਬੰਦੀ ਕਰ ਲਈ ਭਾਰਤੀ ਜਨਤਾ ਪਾਰਟੀ ਨੇ ਕਿ ਇੱਕ ਪਾਸੇ ਇਹ ਜਾਟ ਭਾਈਚਾਰਾ ਜਾਂ ਕਿਸਾਨ, ਦੂਜੇ ਪਾਸੇ ਜਿਹੜੇ ਹੈਗੇ ਸਾਰੀਆਂ ਜਾਤਾਂ, ਤੇ ਉਹਨਾਂ ਜਾਤਾਂ ਦਾ ਇੱਕ ਅਜਿਹਾ ਗੋਲਬੰਦ ਬਣਾ ਕੇ ਉਹਨਾਂ ਨੇ ਇਸ ਢੰਗ ਦੇ ਨਾਲ ਆਪਣੇ ਆਪ ਨੂੰ ਪੇਸ਼ ਕੀਤਾ ਕਿ ਇਹ ਜਿਹੜੇ ਜਾਟ ਹੈ, ਜਾਟਾਂ ਦੇ ਵਿੱਚੋਂ ਜੇ ਆਪਾਂ ਦੇਖੀਏ ਤੇ ਭੁਪਿੰਦਰ ਸਿੰਘ ਹੁੱਡਾ ਵੀ ਜਾਟਾਂ ਚੋਂ ਆਉਂਦਾ ਸੀ।
ਜੀ ਹੁੱਡਾ ਵੀ ਹੈ ਬਿਲਕੁਲ ਬਿਲਕੁਲ
ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਚੌਟਾਲਾ ਫੈਮਿਲੀ ਵੀ ਜਾਟਾਂ ਚੋਂ ਆਉਂਦੀ ਸੀ।
ਜਾਟ ਬਿਲਕੁਲ
ਉਹਨਾਂ ਦੋਨਾਂ ਨੂੰ ਟਾਰਗੇਟ ਕਰਕੇ ਕਿ ਹਰਿਆਣੇ ਦੀ ਜਿਹੜੀ ਹੈਗੀ ਹੈ ਤਰੱਕੀ ਇਸ ਕਰਕੇ ਨਹੀਂ ਹੋਈ ਕਿ ਇਹਨਾਂ ਨੇ ਹਰਿਆਣੇ ਨੂੰ ਗਾਂਹ ਨਹੀਂ ਵਧਣ ਦਿੱਤਾ।
ਗਾਂ ਨਹੀਂ ਬਦਲ
ਫਿਰ ਨਾਲ ਇਹ ਗੱਲ ਆ ਗਈ ਕਿ ਇਹ ਲੋਕ ਜਿਹੜੇ ਹੈਗੇ ਆ ਇਹ ਆਪਣੀ ਸੁਪਰਮੇਸੀ ਦਿਖਾਉਂਦੇ ਆ, ਇਹ ਆਪਣੇ ਆਪ ਨੂੰ ਇਹ ਦਿਖਾਉਂਦੇ ਆ ਕਿ ਅਸੀਂ ਜਿਹੜੇ ਆ ਵੱਡੇ ਆ ਤੇ ਬਾਕੀ ਜਾਤਾਂ ਛੋਟੀਆਂ।
ਜੀ
ਉਹਨਾਂ ਉਹਨਾਂ ਨਾਲ ਹੀ ਇਹ ਹੋ ਗਿਆ ਕਿ ਜਿਹੜੇ ਪੰਜਾਬ ਵਾਲੇ ਪਾਸੋਂ ਆ ਰਹੇ ਹੈ, ਪੰਜਾਬ ਵਾਲੇ ਜਿਹੜੇ ਸਿੱਖ ਹੈ ਇਹ ਵੀ ਮਤਲਬ ਜਿਹੜੇ ਹੈਗੇ ਹਰਿਆਣੇ ਦੀ ਜਿਹੜੀ ਡਿਵੈਲਪਮੈਂਟ ਦੇ ਵਿੱਚ ਡਿਸਟਰਬੈਂਸ ਕ੍ਰੀਏਟ ਕਰਦੇ ਆ। ਤੇ ਉਧਰੋਂ ਆਪਾਂ ਦੇਖੀਏ ਹਰਿਆਣੇ ਦੇ ਵਿੱਚ ਵੀ ਜਿਹੜੇ ਚੜੂਨੀ ਸਾਹਿਬ ਹੈ ਉਹ ਸਿੱਖ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਆ।
ਜੀ ਜੀ
ਉਹਨਾਂ ਨੇ ਅਜਿਹਾ ਵਾਤਾਵਰਨ ਸਿਰਜਿਆ ਕਿ ਉੱਥੇ ਜਿਹੜੀਆਂ ਗੈਰ ਸਿੱਖ ਤੇ ਗੈਰ ਜਾਟਾਂ ਸਾਰੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਔਰ ਉਹਨਾਂ ਨੇ ਇਕੱਠੀਆਂ ਹੋ ਕੇ ਤੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਵੋਟਾਂ ਪਾ ਕੇ ਤੇ ਤੀਜੀ ਵਾਰੀ ਉਹਨਾਂ ਦੀ ਸਰਕਾਰ ਬਣ ਗਈ।
ਸਰਕਾਰ ਬਣਾਤੀ ਬਿਲਕੁਲ।
ਹੁਣ ਆਪਾਂ ਆ ਜਾਈਏ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਤਕੜਾ ਹੈ। ਆਪਾਂ ਇਹ ਜਾਣਦੇ ਹਾਂ ਕਿ ਜਿਹੜਾ ਕਿਸਾਨ ਮੋਰਚਾ ਲੱਗਿਆ ਸੀ ਦਿੱਲੀ ਦੇ ਵਿੱਚ, ਉਹਦੀ ਅਗਵਾਈ ਜਾਂ ਉਹਦੀ ਸ਼ੁਰੂਆਤ ਪੰਜਾਬ ਤੋਂ ਹੋਈ ਸੀ।
ਪੰਜਾਬ ਤੋਂ ਹੋਈ ਹੈ ਬਿਲਕੁਲ।
ਭਾਵੇਂ ਬਾਅਦ ਦੇ ਵਿੱਚ ਇੱਕ ਸੰਯੁਕਤ ਕਿਸਾਨ ਮੋਰਚਾ ਬਣ ਗਿਆ ਸੀ, ਲੇਕਿਨ ਜੇ ਪਹਿਲੇ ਪੜਾਅ ਦੇ ਵਿੱਚ ਆਪਾਂ ਦੇਖੀਏ ਤਾਂ ਪੰਜਾਬ ਦੀਆਂ ਜਿਹੜੀਆਂ ਬੱਤੀ ਜਥੇਬੰਦੀਆਂ ਸੀ ਉਹ ਅਲੱਗ-ਅਲੱਗ ਪਹਿਲਾਂ ਉਹਨਾਂ ਨੇ ਸ਼ੁਰੂ ਕੀਤਾ ਆਪਦਾ ਅੰਦੋਲਨ, ਫਿਰ ਉਹ ਸਾਰੀਆਂ ਇਕੱਠੀਆਂ ਹੋ ਗਈਆਂ, ਇਕੱਠੀਆਂ ਹੋ ਕੇ ਦਿੱਲੀ ਵੱਲ ਨੂੰ ਚਾਲੇ ਪੈ ਗਏ ਤੇ ਦਿੱਲੀ ਉਹ ਜਾਣ ਵਿੱਚ ਸਫਲ ਹੋ ਗਏ ਹਰਿਆਣੇ ਦੀ ਮਦਦ ਨਾਲ। ਉੱਥੇ ਜਾ ਕੇ ਉਹਨਾਂ ਨੇ ਮੋਰਚਾ ਲਾਇਆ ਤੇ ਫਿਰ ਜਿਹੜੇ ਹੈਗੇ ਆ ਉਸ ਮੋਰਚਾ ਜਿਹੜਾ ਤਿੰਨ ਸੌ ਤੇ ਅਠੱਤਰ ਦਿਨ ਚੱਲਿਆ, ਸੱਤ ਸੌ ਤੋਂ ਉੱਪਰ ਕਿਸਾਨ ਉਹਦੇ ਵਿੱਚ ਸ਼ਹੀਦ ਹੋ ਗਏ ਸੀ ਔਰ ਮਜਬੂਰ ਕਰਤਾ ਸੀ ਉਸ ਮੋਰਚੇ ਨੇ ਮੋਦੀ ਸਾਹਿਬ ਨੂੰ ਕਿ ਉਹ ਕਾਲੇ ਕਾਨੂੰਨ ਵਾਪਸ ਲੈਣ।
ਸ਼ਹੀਦ ਹੋਏ ਬਿਲਕੁਲ
ਜਿਹੜੇ ਪਾਰਲੀਮੈਂਟ ਨੇ ਉਹ ਕਾਨੂੰਨ ਬਣਾਏ ਸੀ ਫਿਰ ਉਸੇ ਨੇ ਰੱਦ ਕਰਨ ਦਾ ਜਿਹੜਾ ਹੈਗਾ ਉਹ ਮਤਾ ਪਾਸ ਕੀਤਾ, ਜਿਹਦਾ ਬਾਅਦ ਦੇ ਵਿੱਚ ਨੋਟੀਫਿਕੇਸ਼ਨ ਹੋਇਆ।
ਹੋਏ।
ਹੁਣ ਆਪਾਂ ਆ ਜਾਈਏ ਅੱਗੇ।
ਅੱਗੇ
ਇੱਥੇ ਪੰਜਾਬ ਦੇ ਵਿੱਚ ਹੁਣ ਤੁਸੀਂ ਦੇਖੋ ਭਾਰਤੀ ਜਨਤਾ ਪਾਰਟੀ ਨਹੀਂ ਹੈ, ਭਾਰਤੀ ਜਨਤਾ ਪਾਰਟੀ ਪਾਵਰ 'ਚ ਨਹੀਂ ਹੈ, ਵੈਸੇ ਉਹਦੀ ਹੋਂਦ ਹੈਗੀ ਹੈ, ਲੇਕਿਨ ਪਾਵਰ 'ਚ ਕੋੜੀ ਕਿਹੜੀ
ਬਿਲਕੁਲ ਜੀ। ਆਮ ਆਦਮੀ ਪਾਰਟੀ, ਆਮ ਬਿਲਕੁਲ ਬਿਲਕੁਲ
ਪਾਰਟੀ ਹੈ? ਉਹ ਆਮ ਆਦਮੀ ਪਾਰਟੀ ਹੈ। ਸਰਕਾਰ ਆਮ ਆਦਮੀ ਪਾਰਟੀ ਦੀ, ਉਹਦੇ ਲੀਡਰ ਕੌਣ ਹੈ ਜੀ? ਉਹਦੇ ਲੀਡਰ ਹੈਗੇ ਆ ਭਗਵੰਤ ਸਿੰਘ ਮਾਨ।
ਜੀ।
ਸੁਪਰੀਮੋ ਕੌਣ ਹੈ? ਉਹ ਹੈਗੇ ਅਰਵਿੰਦ ਕੇਜਰੀਵਾਲ।
ਕੇਜਰੀਵਾਲ,
ਅਰਵਿੰਦ ਕੇਜਰੀਵਾਲ ਹਰਿਆਣੇ ਨੂੰ ਬਿਲੋਂਗ ਕਰਦੇ ਹੈ। ਅਰਵਿੰਦ ਕੇਜਰੀਵਾਲ ਬਾਰੇ ਇਹ ਸਮਝਿਆ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਿਤੇ ਵੱਧ ਨੇੜੇ ਆ ਆਰਐਸਐਸ ਦੇ ਦੂਜਿਆਂ ਦੇ ਨਾਲੋਂ।
ਆਰਐਸਐਸ ਦੇ, ਬਿਲਕੁਲ
ਜਿਹੜਾ ਇਹ ਅੰਦੋਲਨ ਚੱਲਿਆ ਸੀਗਾ ਕੰਪੇਨ ਅਗੇਂਸਟ ਕਰਪਸ਼ਨ, ਜਦੋਂ ਇਹਨਾਂ ਨੂੰ ਲਿਆ ਕੇ ਬਾਬਾ ਅੰਨਾ ਹਜ਼ਾਰੇ ਨੂੰ ਬਿਠਾਇਆ ਗਿਆ ਸੀ, ਅੰਨਾ ਹਜ਼ਾਰੇ ਸਿਰਫ ਤੇ ਸਿਰਫ ਇੱਕ ਚਿਹਰਾ ਸੀ, ਠੀਕ ਹੈ, ਉਹਦੇ ਪਿੱਛੇ ਜਿਹੜੀ ਹੈ ਤਾਕਤ ਉਹ ਆਰਐਸਐਸ ਦੀ ਸੀ।
ਜੀ, ਚਿਹਰਾ ਸੀ
ਸੋ ਆਰਐਸਐਸ ਜਿਹੜੀ ਹੈਗੀ ਉਹ ਭਾਰਤੀ ਜਨਤਾ ਪਾਰਟੀ ਦੀ ਮਾਂ ਹੈ। ਆਰਐਸਐਸ ਇਹ ਚਾਹੁੰਦੀ ਹੈ ਕਿ ਇਸ ਦੇਸ਼ ਦੇ ਵਿੱਚ ਟੂ ਪਾਰਟੀ ਸਿਸਟਮ ਰਵੇ, ਲੇਕਿਨ ਦੋਨੋਂ ਪਾਰਟੀਆਂ ਜਿਹੜੀਆਂ ਉਹ ਹਿੰਦੂਤਵ ਨੂੰ ਅਪਣਾਈਆਂ ਹੋਣ, ਉਹਦੇ ਵਿੱਚ ਸੈਕੂਲਰਿਜ਼ਮ ਦੀ ਕੋਈ ਝਲਕ ਨਾ ਹੋਵੇ। ਤੇ ਜੇ ਭਾਰਤੀ ਜਨਤਾ ਪਾਰਟੀ ਤੋਂ ਲੋਕ ਖਫਾ ਹੋ ਜਾਣ ਤਾਂ ਉਹ ਆਮ ਆਦਮੀ ਪਾਰਟੀ ਨੂੰ ਲੈ ਕੇ ਆ ਜਾਣ, ਤੇ ਜੇ ਆਮ ਆਦਮੀ ਪਾਰਟੀ ਤੋਂ ਖਫਾ ਹੋ ਜਾਣ ਤਾਂ ਉਹ ਲੈ ਆਉਣ ਭਾਰਤੀ ਜਨਤਾ ਪਾਰਟੀ ਨੂੰ।
ਆਮ ਬਿਲਕੁਲ
ਨਾਲ ਅਗਲਾ ਏਜੰਡਾ ਜਿਹੜਾ ਹੈਗਾ ਆਰਐਸਐਸ ਦਾ ਤੇ ਭਾਰਤੀ ਜਨਤਾ ਪਾਰਟੀ ਦਾ, ਜਿਹਦਾ ਬਕਾਇਦਾ ਐਲਾਨ ਕੀਤਾ ਹੋਇਆ ਮੋਦੀ ਸਾਹਿਬ ਨੇ, ਕਾਂਗਰਸ ਮੁਕਤ ਭਾਰਤ।
ਕਾਂਗਰਸ ਮੁਕਤ ਭਾਰਤ
ਭਾਰਤ, ਹਾਂ ਵੀ ਕਾਂਗਰਸ ਨੂੰ ਖਤਮ ਕਰਨਾ ਤੇ ਇੱਕ ਉਹਦੀ ਥਾਂ ਦੇ ਉੱਤੇ ਇੱਕ ਨਵੀਂ ਪਾਰਟੀ, ਨਵੀਂ ਧਿਰ ਲੈ ਕੇ ਆਉਣੀ ਹੈ। ਇਸ ਕਿਸਮ ਦੀ ਉਹਨਾਂ ਦੀ ਯੋਜਨਾ ਹੈ। ਉਹ ਯੋਜਨਾ ਜਿਹੜੀ ਹੈਗੀ ਹੈ, ਉਹ ਯੋਜਨਾ ਦੇ ਵਿੱਚ ਕਿਸੇ ਨਾ ਕਿਸੇ ਹੱਦ ਤੱਕ ਜਿਹੜਾ ਹੈ ਉਹ ਕੇਜਰੀਵਾਲ ਹੋਣੀ ਵੀ ਉਹਦਾ ਹਿੱਸਾ ਹੈ।
ਹਿੱਸਾ ਹੈ।
ਹੁਣ ਇਸ ਵੇਲੇ ਪੰਜਾਬ 'ਚ ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਲੇਕਿਨ ਚਲਦੀ ਕਿਹਦੀ ਹੈ, ਫੈਸਲੇ ਕੌਣ ਲੈਂਦੇ? ਉਹ ਕੇਜਰੀਵਾਲ ਤੇ ਉਹਨਾਂ ਦੀ ਟੀਮ।
ਕੌਣ ਲੈਂਦਾ? ਕੇਜਰੀਵਾਲ, ਬਿਲਕੁਲ। ਟੀਮ ਟੀਮ ਲੈਂਦੀ
ਦੋ ਹਜ਼ਾਰ ਸਤਾਰਾਂ ਵੇਲੇ ਦੀ ਚੋਣ ਤੋਂ ਪਹਿਲਾਂ ਤੁਹਾਡੇ ਮੈਂ ਯਾਦ ਕਰਾਉਣਾ, ਜਦੋਂ ਕੇਜਰੀਵਾਲ ਸਾਹਿਬ ਜਲੰਧਰ ਗਏ ਸੀ, ਉੱਥੇ ਪੰਜਾਬ ਪ੍ਰੈਸ ਕਲੱਬ ਦੇ ਵਿੱਚ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉੱਥੇ ਸਵਾਲ ਪੁੱਛੇ ਸੀ ਪੱਤਰਕਾਰਾਂ ਨੇ, ਜਦੋਂ ਇਹ ਪੁੱਛਿਆ ਸੀ ਕਿ ਪਾਣੀ ਬਾਰੇ ਤੁਹਾਡੀ ਕੀ ਸਮਝ ਹੈ, ਤੇ ਉਹਨਾਂ ਨੇ ਕਿਹਾ ਸੀ ਪਾਣੀ ਹਰਿਆਣੇ ਨੂੰ ਵੀ ਮਿਲਣਾ ਚਾਹੀਦਾ, ਪਾਣੀ ਪੰਜਾਬ ਨੂੰ ਵੀ ਮਿਲਣਾ ਚਾਹੀਦਾ ਔਰ ਪਾਣੀ ਜਿਹੜਾ ਦਿੱਲੀ ਨੂੰ ਵੀ ਮਿਲਣਾ ਚਾਹੀਦਾ।
ਦਿੱਲੀ ਨੂੰ ਮਿਲਣਾ ਚਾਹੀਦਾ, ਬਿਲਕੁਲ।
ਮਤਲਬ ਪੰਜਾਬ ਦੇ ਪਾਣੀ ਦੇ ਉੱਤੇ ਉਹਨਾਂ ਦੀ ਉਸੇ ਵੇਲੇ ਨਿਗਾਹ ਸੀ। ਸੋ ਹੁਣ ਉਹਨਾਂ ਨੇ ਕਿਉਂਕਿ ਦੇਖ ਲਿਆ ਕਿ ਸਾਡੀ ਸਰਕਾਰ ਜਿਹੜੀ ਹੈ ਲੋਕ ਇਹ ਤੋਂ ਬਹੁਤੇ ਸੰਤੁਸ਼ਟ ਨਹੀਂ ਤੇ ਫਿਰ ਫਿਰ ਸਰਕਾਰ ਬਣਾਉਣੀ ਹੈ, ਇਸ ਲਈ ਇਸ ਸਰਕਾਰ ਵਾਸਤੇ ਹੁਣ ਬਣਾਉਣ ਵਾਸਤੇ ਕੀ ਹੀਲਾ ਵਰਤਿਆ ਜਾਵੇ, ਕਿਉਂਕਿ ਕਿਸਾਨ ਮੰਗਾਂ ਨੂੰ ਲੈ ਕੇ ਕਿਸਾਨ ਐਜੀਟੇਸ਼ਨ ਕਰ ਰਹੇ ਹੈ, ਜਾਂ ਕਿਸਾਨਾਂ ਦੇ ਜਦੋਂ ਕੋਈ ਕਿਸੇ ਬੰਦੇ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਉਹਨੂੰ ਛੁਡਾਉਣ ਨੂੰ ਲੈ ਕੇ ਐਜੀਟੇਸ਼ਨ ਕਰਦੇ ਹੈ। ਉਸ ਐਜੀਟੇਸ਼ਨ ਦੇ ਚੱਲਦੇ ਹੁਣ ਤੁਹਾਨੂੰ ਪਤਾ ਵੀ ਇੱਥੇ ਵੀ ਆਪਣੇ ਹੁਣ ਬਠਿੰਡੇ ਦੇ ਵਿੱਚ ਇੱਕ ਮੋਰਚਾ ਲੱਗਿਆ ਲੱਗਿਆ ਹੋਇਆ, ਜਿਹਦਾ ਮਤਲਬ ਆਪਾਂ ਕਹਿ ਦਈਏ ਸਿਖਰ ਕੱਲ ਸੀ।
ਮੋਰਚਾ, ਬਿਲਕੁਲ ਜੀ, ਕੱਲ ਸੀਗਾ
ਹਾਂ, ਉਹ ਸਿਖਰ ਇਸ ਕਰਕੇ ਕੱਲ ਸੀ ਵੀ ਕਿਉਂਕਿ ਇਹਨਾਂ ਦੇ ਜਿਹੜੇ ਹੈਗੇ ਆ ਦੋ ਲੀਡਰ ਜਿਨ੍ਹਾਂ ਨੂੰ ਉਹ ਚੌਕੇ ਪਿੰਡ ਦੇ ਵਿੱਚ ਇੱਕ ਸਕੂਲ ਦਾ ਝਗੜਾ ਸੀ, ਉਸ ਸੰਬੰਧ ਦੇ ਵਿੱਚ ਉਹਨਾਂ ਨੂੰ ਕਸਟਡੀ 'ਚ ਲਿਆ ਹੋਇਆ ਸੀ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਹੋਇਆ।
ਜੀ,
ਉਹ ਕਾਫੀ ਅਰਸੇ ਤੋਂ ਜੇਲ੍ਹ ਦੇ ਵਿੱਚ ਜ਼ਮਾਨਤ ਉਹਨਾਂ ਦੀ ਹੋ ਨਹੀਂ ਰਹੀ। ਤਾਂ ਹੁਣ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਕਿ ਸਰਕਾਰ ਆਪਣੇ ਪੱਧਰ ਤੇ ਉਹ ਕੇਸ ਵਾਪਸ ਲਵੇ ਤੇ ਉਹਨਾਂ ਦੀ ਰਿਹਾਈ ਕਰੇ।
ਰਿਹਾ
ਉਹ ਰਿਹਾਈ ਨੂੰ ਲੈ ਕੇ ਉਹਨਾਂ ਦੀ ਪਹਿਲਾਂ ਗੱਲਬਾਤ ਵੀ ਚੱਲੀ, ਲੇਕਿਨ ਗੱਲਬਾਤ ਕਿਸੇ ਸਿਰੇ ਨਹੀਂ ਲੱਗੀ। ਫਿਰ ਕੱਲ ਕਿਸਾਨਾਂ ਨੇ ਇੱਥੇ ਪੱਕਾ ਮੋਰਚਾ ਬਠਿੰਡੇ 'ਚ ਲਾਉਣ ਦਾ ਫੈਸਲਾ ਕੀਤਾ ਸੀ, ਜਿਹਦੇ ਬਾਰੇ ਕੱਲ ਵੱਖ-ਵੱਖ ਥਾਵਾਂ ਦੇ ਉੱਤੋਂ ਕਿਸਾਨ ਜਥੇ ਨੇ ਇੱਧਰ ਨੂੰ ਆਉਣਾ ਸੀ।
ਜੀ
ਤੁਸੀਂ ਦੇਖੋਗੇ ਮਾਲਵੇ ਦੇ ਵਿੱਚ ਜਿਹੜੀ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਵਾਲੀ ਬੀਕੇਯੂ ਏਕਤਾ ਉਗਰਾਹਾਂ ਹੈ, ਉਹਦਾ ਬਹੁਤ ਜ਼ਿਆਦਾ ਪ੍ਰਭਾਵ ਹੈ।
ਜੀ ਬਹੁਤ ਵੱਡਾ ਜੀ।
ਉਹ ਜਦੋਂ ਬੰਦੇ ਆਪਣੇ ਮਤਲਬ ਲੈ ਕੇ ਕੱਲ ਆ ਰਹੇ ਸੀ ਤੇ ਥਾਂ ਥਾਂ ਤੇ ਰੋਕਾਂ ਪਾਈਆਂ ਗਈਆਂ। ਬਰਨਾਲੇ ਜ਼ਿਲ੍ਹੇ ਦੇ, ਬਠਿੰਡੇ ਜ਼ਿਲ੍ਹੇ ਦੇ ਵਿੱਚ ਅਥਰੂ ਗੈਸ ਦਾ ਇਸਤੇਮਾਲ ਕੀਤਾ।
ਜੀ।
ਬਰਨਾਲਾ ਜ਼ਿਲ੍ਹੇ ਦੇ ਵਿੱਚ ਦੇਖਿਆ ਹੋਣਾ ਤੁਸੀਂ ਕਿ ਇੱਥੇ ਲਾਠੀ ਚਾਰਜ ਵੀ ਕੀਤਾ ਗਿਆ ਔਰ ਬੜਾ ਲੰਬਾ ਸਮਾਂ ਰਾਤ ਦੇਰ ਤੱਕ ਜਿਹੜਾ ਜਾਮ ਰਿਹਾ, ਬਹੁਤ ਵੱਡਾ ਜਾਮ ਲੱਗਿਆ ਰਿਹਾ।
ਲਾਠੀ ਚਾਰਜ ਕੀਤਾ, ਬਿਲਕੁਲ ਜੀ।
ਫਿਰ ਤਿੰਨ ਦਿਨਾਂ ਦਾ ਅਲਟੀਮੇਟਮ ਦੇ ਕੇ ਕਿਸਾਨ ਫਿਰ ਵਾਪਸ ਚਲੇ ਗਏ ਕਿ ਜੇ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਸੀਂ ਕੋਈ ਫੈਸਲਾ ਕਰ ਲਓ ਠੀਕ ਹੈ, ਨਹੀਂ ਅਸੀਂ ਆਵਾਂਗੇ। ਹੁਣ ਆਪਾਂ ਇਹ ਦੇਖੀਏ ਕਿ ਇੱਕ ਇਹ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਜਦੋਂ ਤਾਕਤ ਚਾਹੀਏ, ਤਾਕਤ ਦੇ ਵਿੱਚ ਕਾਹਦੇ ਨਾਲ ਆਈ ਸੀ? ਇਹ ਤਾਕਤ ਦੇ ਵਿੱਚ ਆਈ ਸੀ ਉਸ ਜਾਗ ਨਾਲ ਜਿਹੜੀ ਕਿਸਾਨ ਸੰਘਰਸ਼ ਨੇ ਲੋਕਾਂ ਦੇ ਵਿੱਚ ਇੱਕ ਚੇਤਨਤਾ ਪੈਦਾ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਪੁਰਾਣਿਆਂ ਨੂੰ ਬਦਲਣਾ ਤੇ ਨਵਿਆਂ ਨੂੰ ਲੈ ਕੇ ਆਉਣਾ।
ਚੇਤਨਤਾ ਪੈਦਾ ਕੀਤੀ, ਬਿਲਕੁਲ ਜੀ। ਨਵਿਆਂ ਨੂੰ ਲੈ ਕੇ ਆਉਣਾ।
ਔਰ ਮੈਨੂੰ ਇਹ ਕਹਿਣ ਦੇ ਵਿੱਚ ਵੀ ਕੋਈ ਗੁਰੇਜ਼ ਨਹੀਂ ਕਿ ਭਾਰਤੀ ਜਨਤਾ ਪਾਰਟੀ, ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਏਕਤਾ ਉਗਰਾਹਾਂ ਦਾ ਜਿਹੜਾ ਸੰਗਰੂਰ ਵਾਲਾ ਏਰੀਆ ਹੈ, ਜਿੱਥੇ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਆਧਾਰ ਹੈ।
ਬੈਲਟ ਹੈ ਪੂਰੀ ਜੀ, ਆਧਾਰ।
ਮੈਂ ਇਹ ਤਾਂ ਨਹੀਂ ਇਲਜ਼ਾਮ ਲਾਉਂਗਾ ਕਿ ਉੱਥੇ ਬੀਕੇਯੂ ਉਗਰਾਹਾਂ ਦੀ ਲੀਡਰਸ਼ਿਪ ਨੇ ਕਹਿ ਕੇ ਵੋਟਾਂ ਪਵਾਈਆਂ ਭਾਰਤੀ ਜਨਤਾ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਲੇਕਿਨ ਇਹ ਇੱਕ ਫੈਕਟ ਹੈ ਕਿ ਉਹਨਾਂ ਲੋਕਾਂ ਨੇ ਜਦੋਂ ਇਹ ਦੇਖਿਆ ਕਿ ਸਾਨੂੰ ਤਬਦੀਲੀ ਚਾਹੀਦੀ ਹੈ, ਉਹਨਾਂ ਨੂੰ ਇਹ ਲੱਗਿਆ ਕਿ ਭਗਵੰਤ ਮਾਨ ਸਾਡਾ ਪਾਰਲੀਮੈਂਟ ਦਾ ਮੈਂਬਰ ਵੀ ਰਿਹਾ, ਇਹ ਬੰਦਾ ਜਿਹੜਾ ਹੈਗਾ ਬੋਲਦਾ ਵੀ ਬਹੁਤ ਵਧੀਆ, ਸਟਾਇਰ ਵੀ ਇਸ ਸਿਸਟਮ ਦੇ ਉੱਤੇ ਕਰਦਾ, ਆਪਾਂ ਕਿਉਂ ਨਾ ਵੋਟਾਂ ਪਾਈਏ।
ਆਮ ਆਦਮੀ ਪਾਰਟੀ ਨੂੰ, ਬਿਲਕੁਲ। ਮੈਂਬਰ ਰਿਹਾ
ਤਾਂ ਮਾਲਵਾ ਖਿੱਤੇ ਦੇ ਵਿੱਚ, ਸੰਗਰੂਰ ਤੋਂ ਲੈ ਕੇ ਮਾਲਵਾ ਖਿੱਤੇ ਦੇ ਵਿੱਚ ਬੀਕੇਯੂ ਦੇ ਪ੍ਰਭਾਵ ਵਾਲੇ ਕਿਸਾਨਾਂ ਨੇ ਆਪਣੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਭਗਵੰਤ ਸਿੰਘ ਮਾਨ ਦੀ ਵਜ੍ਹਾ ਕਾਰਨ ਸਰਕਾਰ ਬਣ ਗਈ।
ਜੀ।
ਹੁਣ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਦੇ ਮੋਢਿਆਂ ਤੇ ਚੜ੍ਹ ਕੇ ਇਹ ਸਰਕਾਰ ਬਣਾਉਣ ਵਿੱਚ ਇਹ ਪਾਰਟੀ ਕਾਮਯਾਬ ਹੋਈ ਹੈ, ਅੱਜ ਉਹਨਾਂ ਦੇ ਡਾਂਗ ਕਿਉਂ ਫੇਰਦੀ ਹੈ?
ਡਾਂਗ ਕਿਉਂ ਫਿਰਦੀ ਹੈ, ਬਿਲਕੁਲ
ਮੇਰਾ ਇਹਦੇ ਤੇ ਜਵਾਬ ਇਹ ਹੈ ਕਿ ਡਾਂਗ ਇਸ ਕਰਕੇ ਫੇਰਦੇ ਹੈ ਤਾਂ ਕਿ ਜਿਹੜੀਆਂ ਬਾਕੀ ਭਾਈਚਾਰੇ ਹੈ, ਬਾਕੀ ਭਾਈਚਾਰੇ ਨੂੰ ਸਾਬਤ ਕੀਤਾ ਜਾਵੇ ਕਿ ਇਹ ਕਿਸਾਨ ਹੈ ਜਿਹੜੇ ਇਹ ਨਿੱਤ ਤੁਹਾਡੇ ਰਾਹ ਬੰਦ ਕਰਦੇ ਹੈ, ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਪਾਉਂਦੇ ਹੈ, ਤੁਹਾਡੀ ਤਰੱਕੀ ਹੈ ਜਿਹੜੀ ਤੁਹਾਡੀ ਰੋਜੀ ਰੋਟੀ ਦੇ ਵਿੱਚ ਇਹ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਹੈ, ਦਲਿਤ ਭਾਈਚਾਰੇ ਦੇ ਲੋਕਾਂ ਨਾਲ ਇਹ ਵਿਤਕਰੇ ਕਰਦੇ ਹੈ, ਇਹ ਕਿਸਾਨ ਕਿਸਾਨ ਕਰਦੇ ਹੈ, ਖੇਤ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਤੇ ਤੁਹਾਡੀ ਖੈਰ ਖੁਆਹ ਜੇ ਕੋਈ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ।
ਜੀ। ਰੁਕਾਵਟ ਪਾਉਂਦੇ ਆ, ਤੰਗ ਪਰੇਸ਼ਾਨ ਕਰਦੇ, ਬਿਲਕੁਲ। ਆਦਮੀ ਪਾਰਟੀ, ਬਿਲਕੁਲ
ਇਹ ਮਤਲਬ ਕਿਸਾਨਾਂ ਦੇ ਮੁਕਾਬਲੇ ਤੇ ਬਾਕੀ ਸਾਰੀਆਂ ਧਿਰਾਂ ਨੂੰ ਹਰਿਆਣੇ ਵਾਂਗ, ਜਿਵੇਂ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਤੋਂ ਵੋਟਾਂ ਪਵਾਈਆਂ ਸੀ, ਠੀਕ ਉਸੇ ਤਰਜ਼ ਤੇ ਇਹ ਚਾਹੁੰਦੇ ਆ ਕਿ ਵੋਟਾਂ ਸਾਨੂੰ ਪੈ ਜਾਣ।
ਜੀ। ਜੀ।
ਪਰ ਮੇਰੀ ਇਹਦੇ ਬਾਰੇ ਸਮਝ ਇਹ ਹੈ ਕਿ ਇਹਨਾਂ ਦੀ ਕੋਸ਼ਿਸ਼ ਹੈ, ਪਰ ਪੰਜਾਬ 'ਚ ਇਹ ਜਿਹੜਾ ਹੈਗਾ ਫਾਰਮੂਲਾ ਇਹ ਲਾਗੂ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਜਿਹੜੇ ਪੰਜਾਬ ਦੇ ਦੁਕਾਨਦਾਰ ਹੈ, ਪਿੰਡਾਂ 'ਚ ਰਹਿਣ ਵਾਲੇ ਲੋਕ ਹੈ, ਉਹਨਾਂ ਦੇ ਸਬੰਧ ਆਪਸ ਵਿੱਚ ਬੜੇ ਪੀੜੇ ਹੈ।
ਨਹੀਂ ਹੋ ਸਕਦਾ ਜੀ। ਭੀੜ ਹੈ, ਬਿਲਕੁਲ ਜੀ।
ਮੈਂ ਇਹਦੀ ਇੱਕ ਮਿਸਾਲ ਦੇਵਾਂਗਾ ਕਿ ਕਿਸਾਨ ਅੰਦੋਲਨ ਵੇਲੇ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਸੀ, ਉਹ ਆੜ੍ਹਤੀਏ ਸੀ, ਉਹ ਦੁਕਾਨਦਾਰ ਸੀ, ਜਾਂ ਜਿਹੜੇ ਸ਼ਹਿਰੀ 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 ਮਜ਼ਦੂਰ ਹੈ, ਜਿਨ੍ਹਾਂ ਨੂੰ ਆਪਾਂ ਕਹੀਏ ਮੰਡੀਆਂ 'ਚ ਕੰਮ ਕਰਨ ਵਾਲੇ ਲੋਕ, ਜਿਹੜੇ ਉਹ ਝਾਰਾ ਝੂਰਾ ਲਾਉਂਦੇ ਆ, ਜਿਹੜੇ ਉੱਥੇ ਮਜ਼ਦੂਰੀ ਕਰਦੇ ਆ ਉਹ, ਤੇ ਪਿੰਡਾਂ ਦੇ ਖੇਤ ਮਜ਼ਦੂਰ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹੈ ਨਾ ਉਹ ਜਾਤ ਪਾਤ ਵੀ ਜਿਹੜੀ ਉਸ ਲੈਵਲ ਦੀ ਨਹੀਂ, ਗੁਰੂਆਂ ਦਾ ਇੱਥੇ ਜਿਹੜਾ ਹੈਗਾ ਪ੍ਰਭਾਵ ਹੈ।
ਕਿਸੇ ਵੀ ਕਿੱਤੇ, ਬਿਲਕੁਲ ਬਿਲਕੁਲ ਜੀ, ਬਿਲ ਬਿਲਕੁਲ ਬਿਲਕੁਲ ਜੀ, ਨਹੀਂ ਹੈ
ਇਸ ਕਰਕੇ ਇਹਨਾਂ ਨੂੰ ਕਾਮਯਾਬੀ ਤਾਂ ਨਹੀਂ ਮੈਨੂੰ ਮਿਲਦੀ ਲੱਗਦੀ, ਲੇਕਿਨ ਲੇਕਿਨ ਇਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਪੈਰ ਧਰ ਕੇ ਸੱਤਾ ਤੱਕ ਪਹੁੰਚੇ ਹਾਂ, ਉਹਨਾਂ ਦੇ ਡਾਂਗ ਫੇਰ ਕੇ ਸ਼ਾਇਦ ਸਾਨੂੰ ਸੱਤਾ ਪ੍ਰਾਪਤ ਹੋ ਜੇ, ਦੁਬਾਰਾ ਫਿਰ ਸਾਡਾ ਕਬਜ਼ਾ ਬਰਕਰਾਰ ਰਹਿ ਜੇ।
ਜੀ, ਪਹੁੰਚੇ ਹੈ, ਕਬਜ਼ਾ ਬਰਕਰਾਰ ਹੈ
ਜੋ ਕੁਝ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹੀ ਦੁਹਰਾਓ ਉਹ ਪੰਜਾਬ ਦੇ ਵਿੱਚ ਦੁਹਰਾਉਣਾ ਚਾਹੁੰਦੇ ਹੈ ਜੀ।
ਜੀ, ਚਾਹੁੰਦੇ ਆ। ਢਿੱਲੋਂ ਸਾਹਿਬ, ਅੱਗੇ ਚੱਲਦੇ ਆਪਾਂ। ਕਾਂਗਰਸ ਪਾਰਟੀ ਦਾ ਜਿਹੜਾ ਕਾਟੋ ਕਲੇਸ਼ ਹੈ ਜੀ, ਇਹਦੇ ਚ ਕਸੂਰਵਾਰ ਸਿੱਧੂ ਜੋੜੀ ਜਾਂ ਪ੍ਰਿਅੰਕਾ ਰਾਹੁਲ ਗਾਂਧੀ ਜ਼ਿੰਮੇਵਾਰ ਹੈ, ਕੌਣ ਹੈ ਜੀ? ਕੀ ਗੱਲਬਾਤ ਆ, ਉਹ ਵੀ ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਦੱਸਿਓ ਮਾੜਾ ਉਹਨਾਂ ਨੂੰ।
ਦੇਖੋ, ਗੱਲ ਇਹ ਹੈ ਕਿ ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ, ਅਠਾਰਾਂ ਸੌ ਪਚਾਸੀ ਦੇ ਵਿੱਚ ਇਹ ਬਣੀ ਸੀ, ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ ਹੈ। ਉਹ ਤੋਂ ਬਾਅਦ ਹਾਂ ਉਹ ਤੋਂ ਬਾਅਦ ਜੇ ਆਪਾਂ ਦੇਖੀਏ ਦੂਜੀ ਪਾਰਟੀ ਇੱਥੇ ਕਮਿਊਨਿਸਟ ਪਾਰਟੀ ਹੈ ਜਿਹੜੀ ਉੱਨੀ ਸੌ ਪੱਚੀ 'ਚ ਬਣਦੀ ਹੈ, ਤੇ ਕਮਿਊਨਿਸਟ ਪਾਰਟੀ ਦੇ ਨਾਲ ਹੀ ਉਸੇ ਸਮੇਂ ਦੌਰਾਨ ਉੱਨੀ ਸੌ ਪੱਚੀ ਦੇ ਵਿੱਚ ਆਰ ਐਸ ਐਸ ਬਣਦੀ ਹੈ।
ਸਭ ਤੋਂ ਪੁਰਾਣੀ ਜੀ,
ਆਰ ਐਸ ਐਸ ਨੇ ਪਹਿਲਾਂ ਹਿੰਦੂ ਮਹਾਸਭਾ ਦਾ ਗਠਨ ਕੀਤਾ, ਫਿਰ ਜਨਸੰਘ ਦਾ ਕੀਤਾ ਤੇ ਫਿਰ ਭਾਰਤੀ ਜਨਤਾ ਪਾਰਟੀ ਬਣੀ।
ਭਾਰਤੀ ਜਨਤਾ ਜੀ,
ਇਹ ਤਿੰਨ ਮਤਲਬ ਲਗਭਗ ਆਪਾਂ ਕਹਾਂਗੇ ਕਾਂਗਰਸ ਸਭ ਤੋਂ ਪੁਰਾਣੀ ਹੈ ਤੇ ਇਹ ਦੂਜੀਆਂ ਜਿਹੜੀਆਂ ਬਰਾਬਰ ਬਰਾਬਰ ਦੇ ਤੁਰੀਆਂ ਆਉਂਦੀਆਂ।
ਦੂਜੀਆਂ ਬਰਾਬਰ
ਤਾਂ ਇਹ ਕਾਂਗਰਸ ਪਾਰਟੀ ਜਿਹੜੀ ਇੰਨੀ ਪਾਪੂਲਰ ਸੀ, ਹੌਲੀ ਹੌਲੀ ਜਿਹੜੀ ਦੇਸ਼ ਦੀ ਆਜ਼ਾਦੀ ਦੀ ਲੜਾਈ ਦੀ ਅਗਵਾਈ ਵੀ ਕੀਤੀ। ਅੱਜ ਕੱਲ੍ਹ ਤੁਸੀਂ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਦੇ ਕੋਲੇ ਬਹੁਤੀ ਸਟਰੈਂਥ ਨਹੀਂ, ਸਿਰਫ ਸੌ ਬੰਦਾ ਹੈ, ਜਿਹਦੀ ਵਜ੍ਹਾ ਕਾਰਨ ਪਹਿਲਾਂ ਦੋ ਦੋ ਜਿਹੜੇ ਹੈਗੇ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਆਪਣੀ ਉੱਨੀ ਵਾਲੇ, ਇਹਦੇ ਵਿੱਚ ਦੋ ਹਜ਼ਾਰ ਉੱਨੀ ਵਾਲੇ ਤਾਂ ਮੈਨੂੰ ਪੱਕਾ ਪਤਾ, ਚੌਦਾਂ ਬਾਰੇ ਮੈਨੂੰ ਸ਼ਾਇਦ ਬਹੁਤਾ ਮੈਂ ਦਿਮਾਗ ਚੋਂ ਨਿਕਲ ਗਈ।
ਸੌ ਪੰਜ ਜੀ, ਠੀਕ ਹੈ ਜੀ,
ਦੋ ਹਜ਼ਾਰ ਉੱਨੀ ਦੇ ਵੇਲੇ ਵੀ ਇਹਨਾਂ ਦੇ ਕੋਲੇ ਵਿਰੋਧੀ ਧਿਰ ਦਾ ਰੁਤਬਾ ਨਹੀਂ ਸੀ, ਔਰ ਹੁਣ ਇਹਨਾਂ ਦੇ ਕੋਲੇ ਵਿਰੋਧੀ ਧਿਰ ਦਾ ਰੁਤਬਾ ਆ ਗਿਆ।
ਨਹੀਂ ਸੀਗਾ
ਲੇਕਿਨ ਇਹ ਗੱਲ ਵੀ ਆਪਾਂ ਨੂੰ ਮੰਨਣੀ ਪਈ ਹੈ ਕਿ ਪੈਣੀ ਹੈ ਕਿ ਕਾਂਗਰਸ ਪਾਰਟੀ ਦਾ ਜਦੋਂ ਮੁੜ ਸੁਰਜੀਤ ਹੁੰਦੀ ਹੈ, ਉਹ ਪੰਜਾਬ ਵਾਲੇ ਰਸਤੇ ਹੁੰਦੀ ਹੈ।
ਜੀ।
ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਤਾਂ ਉੱਥੋਂ ਇਹਨਾਂ ਦੀ ਜਿਹੜੀ ਹੈਗੀ ਮੁੜ ਸੁਰਜੀਤੀ ਸ਼ੁਰੂ ਹੋਈ। ਦੋ ਹਜ਼ਾਰ ਚਾਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਫਿਰ ਇੱਕ ਕੋਲੀਸ਼ਨ ਸਰਕਾਰ ਬਣ ਗਈ ਸੀ।
ਜੀ।
ਇਵੇਂ ਜਿਵੇਂ ਤੁਸੀਂ ਇਹ ਦੇਖੋ ਕਿ ਹੁਣ ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਪਾਰਟੀ ਚੋਣ ਹਾਰ ਗਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਤੇ ਜਿਹੜਾ ਪ੍ਰਵਿੰਦਰ ਤੁਸੀਂ ਇਹ ਦੇਖੋ ਇੱਥੋਂ ਤੇਰਾਂ ਚੋਂ ਸੱਤ ਸੀਟਾਂ ਮਿਲਦੀਆਂ ਕਾਂਗਰਸ ਪਾਰਟੀ।
ਜੀ ਜੀ ਕਾਂਗਰਸ ਪਾਰਟੀ ਨੂੰ, ਬਿਲਕੁਲ ਜੀ,
ਮਤਲਬ ਲੋਕ ਜਿਹੜੇ ਹੈਗੇ ਪੰਜਾਬ ਦੇ, ਉਹਨਾਂ ਦਾ ਝੁਕਾਅ ਕਾਂਗਰਸ ਪਾਰਟੀ ਵੱਲ ਹੈ, ਬਾਵਜੂਦ ਇਸ ਗੱਲ ਦੇ ਕਿ ਉਹਨਾਂ ਨੂੰ ਕਈ ਮੁੱਦਿਆਂ ਨੂੰ ਲੈ ਕੇ ਗੁੱਸਾ ਗੁਲਾ ਵੀ ਗਿਲਾ ਗੁੱਸਾ ਵੀ ਹੈ ਹੈਗਾ ਇਹਨਾਂ ਦੇ ਪ੍ਰਤੀ।
ਹੈਗਾ ਇਹਨਾਂ ਦਾ, ਬਿਲਕੁਲ ਜੀ।
ਪਰ ਹੁਣ ਆਪਾਂ ਦੇਖੀਏ ਤੇ ਕਾਂਗਰਸ ਪਾਰਟੀ ਦੀ ਹਾਲਤ ਜਦੋਂ ਚੌਵੀ ਦੇ ਵਿੱਚ ਸੱਤ ਸੀਟਾਂ ਆਉਂਦੀਆਂ, ਅੱਜ ਦੀ ਘੜੀ ਜੇ ਆਪਾਂ ਇਹ ਦੇਖੀਏ ਕਿ ਕਾਂਗਰਸ ਪਾਰਟੀ ਦੇ ਕੋਲੇ ਜਿੰਨੇ ਲੀਡਰ ਹੈ ਤੇ ਉਨੇ ਹੀ ਮੁੱਖ ਮੰਤਰੀ ਹੈ। ਭਾਵੇਂ ਲੋਕ ਚਾਹੁੰਦੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਲਿਆਉਣਾ ਚਾਹੁੰਦੇ, ਪਰ ਇਹਨਾਂ ਦੀ ਲੀਡਰਸ਼ਿਪ ਆਉਣ ਨੂੰ ਤਿਆਰ ਨਹੀਂ।
ਤਿਆਰ ਨਹੀਂ ਹੈ, ਬਿਲਕੁਲ
ਇਹਨਾਂ ਦਿਨਾਂ ਦੇ ਵਿੱਚ ਇੱਕ ਮਾਮਲਾ ਚੱਲਦਾ ਹੈ ਸਿੱਧੂ ਜੋੜੀ ਦਾ।
ਜੀ
ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਉਹ ਥੋੜੇ ਜਿਹੇ ਖਫਾ ਹੈ। ਨਵਜੋਤ ਕੌਰ ਸਿੱਧੂ ਜਿਹੜੀ ਹੈ ਤੇ ਨਵਜੋਤ ਸਿੰਘ ਸਿੱਧੂ ਚਾਹੁੰਦੇ ਕਿ ਪੰਜਾਬ ਕਾਂਗਰਸ ਦੀ ਕਮਾਂਡ ਸਾਡੇ ਹੱਥ ਹੋਣੀ ਚਾਹੀਦੀ ਹੈ, ਲੇਕਿਨ ਉਸ ਮਾਮਲੇ ਨੂੰ ਲੈ ਕੇ ਉਹਨਾਂ 'ਚ ਕਾਫੀ ਮਤਭੇਦ ਸੀ ਤੇ ਉਹਨਾਂ ਇਸ ਪਹਿਲਾਂ ਬੜੇ ਵਾਰੀ ਆਪਾਂ ਇਹ ਗੱਲਾਂ ਕਰ ਚੁੱਕੇ ਹਾਂ, ਦੁਬਾਰਾ ਦੁਬਾਰਾ ਦੁਹਰਾਉਣਾ ਠੀਕ ਨਹੀਂ ਹੈ, ਰਿਪੀਟ ਕਰਨਾ ਠੀਕ ਨਹੀਂ।
ਜੀ। ਆਹ ਰਿਪੀਟ, ਹਾਂ ਬਿਲਕੁਲ ਠੀਕ ਹੈ ਜੀ। ਜੀ
ਤਾਂ ਹੁਣ ਕੀ ਹੋਇਆ ਕਿ ਪਿੱਛੇ ਜੇ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰਤਾ ਸੀ ਕਾਂਗਰਸ ਪਾਰਟੀ ਦੇ ਵਿੱਚੋਂ, ਤੇ ਉਹਨੇ ਕਹਿੰਦਾ ਜੀ ਮੈਂ ਅਸਤੀਫਾ ਦਿੱਤਾ, ਤੇ ਅਸਤੀਫਾ ਦੇ ਕੇ ਉਹਨੇ ਆਪਣਾ ਰਾਜਾ ਵੜਿੰਗ ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ ਕਾਫੀ ਸਾਰੇ ਇਲਜ਼ਾਮ ਵੀ ਲਾਏ।
ਸਸਪੈਂਡ, ਬਿਲਕੁਲ ਬਿਲਕੁਲ ਬਿਲਕੁਲ
ਉਹ ਤੋਂ ਬਾਅਦ ਚਲੋ ਇਹ ਮਾਮਲਾ ਉੱਪਰ ਰਿਹਾ।
ਜੀ। ਉੱਪਰ ਆ
ਫਿਰ ਉਹਨੇ ਕਿਹਾ ਜੀ ਕੁਝ ਦਿਨਾਂ ਬਾਅਦ ਉਹਨੇ ਕਿਹਾ ਮੈਂ ਕਾਂਗਰਸ ਪਾਰਟੀ ਛੱਡ, ਉਹ ਹੁਣ ਕਾਂਗਰਸ ਪਾਰਟੀ ਛੱਡਤੀ, ਉਹਨੇ ਕਹਿੰਦਾ ਮੈਂ ਉਹਨੂੰ ਅਸਤੀਫਾ ਦਿੱਤਾ।
ਛੱਡਤੀ
ਅਸਤੀਫਾ ਪਤਾ ਨਹੀਂ ਉਹਨੇ ਕਾਗਜ਼ਾਂ 'ਚ ਦਿੱਤਾ ਕਿ ਨਹੀਂ ਦਿੱਤਾ, ਲੇਕਿਨ ਉਹਨੇ ਜਨਤਕ ਤੌਰ ਤੇ ਗੱਲ ਕਹਿਤੀ ਸੀ। ਕੱਲ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਦੇ ਵੱਡੇ ਲੀਡਰ, ਆਪਣੇ ਜਿਹੜੇ ਇੰਚਾਰਜ ਹੈ ਇੱਥੋਂ ਦੇ ਸਤੀਸ਼ ਬਘੇਲ ਸਾਹਿਬ, ਜਿਹੜੇ ਜਿਹੜੇ ਬਘੇਲ ਸਾਹਿਬ ਜਿਹੜੇ ਆ ਸਤੀਸ਼ਗੜ੍ਹ ਦੇ ਜਿਹੜੇ ਹੈਗੇ ਆ ਸਾਬਕਾ ਮੁੱਖ ਮੰਤਰੀ, ਉਹ ਇੱਥੇ ਆਏ ਹੋਏ ਸੀ ਅੰਮ੍ਰਿਤਸਰ ਵਾਲੇ ਪਾਸੇ, ਰੈਲੀਆਂ ਰੂਲੀਆਂ ਨੂੰ ਐਡਰੈਸ ਕਰਦੇ ਸੀ।
ਜੀ, ਪੰਜਾਬ ਪੰਜਾਬ ਦੇ ਇੰਚਾਰਜ ਜੀ,
ਮੀਡੀਆ ਨਾਲ ਗੱਲ ਕਰਨ ਲੱਗੇ ਤੇ ਮੀਡੀਆ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਦੱਸੋ ਸਿੱਧੂ ਜੋੜੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਨਵਜੋਤ ਕੌਰ ਸਿੱਧੂ ਬਾਰੇ ਗੱਲ ਕਰੋ।
ਕੀ ਕੀ ਕਹਿਣਾ ਚਾਹੁੰਦੇ?
ਉਹ ਕਹਿੰਦੇ ਨਵਜੋਤ ਕੌਰ ਸਿੱਧੂ ਨੂੰ ਤਾਂ ਅਸੀਂ ਡਿਸਮਿਸ ਕਰਤਾ ਹੈ।
ਡਿਸਮਿਸ
ਜਦੋਂ ਉਹਨਾਂ ਨੇ ਡਿਸਮਿਸ ਕਰਤਾ ਤਾਂ ਨਵਜੋਤ ਕੌਰ ਸਿੱਧੂ ਜਿਹੜੀ ਹੈਗੀ ਆ ਉਹ ਉਬਲ ਪਈ ਔਰ ਉਹਨੇ ਉਹਨੇ ਐਡਾ ਇਲਜ਼ਾਮ ਲਾਇਆ, ਭਿਆਨਕ ਇਲਜ਼ਾਮ।
ਭੜਕ ਗਈ
ਉਹਨੇ ਭਿਆਨਕ ਇਲਜ਼ਾਮ ਕਿਤੇ ਲਾਇਆ ਰਾਹੁਲ ਗਾਂਧੀ ਤੇ।
ਜੀ।
ਉਹ ਉਹਨਾਂ ਰਾਹੁਲ ਗਾਂਧੀ ਦਾ ਨਾਂ ਭਾਵੇਂ ਨਹੀਂ ਲਿਆ, ਪਰ ਸਮਝਦੇ ਸਮਝਣ ਵਾਲੇ ਕਹਿੰਦੇ ਪੱਪੂ ਨੇ ਮੋਹਰ ਲਾਤੀ ਆਪਦੇ ਨਾਂ ਤੇ ਕਿ ਪੱਪੂ ਪੱਪੂ ਹੀ ਹੈ।
ਅੱਛਾ ਜੀ।
ਇਹ ਹੁਣ ਪੱਪੂ ਦਾ ਜੇ ਆਪਾਂ ਦੇਖੀਏ ਤਾਂ ਉਹਨੂੰ ਨਾਂ ਦਿੱਤਾ ਕਿਹਨੇ ਸੀ? ਪੱਪੂ ਕੌਣ ਕਹਿਣ ਲੱਗਿਆ ਸੀ? ਸਭ ਤੋਂ ਪਹਿਲਾਂ ਨਵਜੋਤ ਸਿੱਧੂ ਕਹਿਣ ਲੱਗਿਆ।
ਨਵਜੋਤ ਸਿੱਧੂ ਇਹ ਤੋਂ ਸ਼ੁਰੂ ਹੋਈ ਹੈ,
ਫਿਰ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਨਵਜੋਤ ਸਿੱਧੂ ਦਾ ਇਹ ਫਿਕਰਾ ਸੀ, ਇਹ ਡਾਇਲਾਗ ਸੀ, ਇਹਨੂੰ ਇਸਤੇਮਾਲ ਕੀਤਾ ਔਰ ਆਪਣੇ ਤੋਂ ਪੱਪੂ ਵਾਲਾ ਟੈਗ ਲਾਉਣ ਵਾਸਤੇ ਰਾਹੁਲ ਗਾਂਧੀ ਨੂੰ ਕਈ ਯਾਤਰਾਵਾਂ ਕੱਢਣੀਆਂ ਪਈਆਂ, ਬੜੀ ਲੜਾਈ ਲੜਨੀ ਪਈ।
ਡਾਇਲੋਗ ਚੱਕ ਲਿਆ, ਇਸਤੇਮਾਲ ਕੀਤਾ ਜੀ।
ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹਦੇ ਲਈ ਕਸੂਰਵਾਰ ਕੌਣ ਹੈ?
ਕੌਣ ਹੈ
ਇਹ ਜੋ ਕੁਝ ਹੋਇਆ ਕੀ ਇਹਦੇ ਲਈ ਸਿੱਧੂ ਫੈਮਿਲੀ ਜ਼ਿੰਮੇਵਾਰ ਹੈ?
ਜੀ?
ਬਹੁਤ ਹੱਦ ਤੱਕ ਸਿੱਧੂ ਫੈਮਿਲੀ ਜ਼ਿੰਮੇਵਾਰ ਹੈ ਕਿ ਕੋਈ ਗੈਰ ਜ਼ਿੰਮੇਵਾਰੀਆਂ ਵਾਲੀ ਗੱਲ ਕਰਦੇ ਹੈ। ਉਹ ਜਿਹੜੀ ਉਹਨਾਂ ਨੂੰ ਡਿਊਟੀ ਦਿੱਤੀ ਜਾਂਦੀ ਹੈ ਉਹ ਨਹੀਂ ਕਰਦੇ, ਉਹਨਾਂ ਦੀਆਂ ਲਾਲਸਾਵਾਂ ਬਹੁਤ ਵੱਡੀਆਂ, ਮੁੱਖ ਮੰਤਰੀ ਬਣਨਾ ਚਾਹੁੰਦੇ, ਸਾਰਾ ਬਣਨਾ ਚਾਹੁੰਦੇ।
ਨਹੀਂ ਕਰਦੇ ਵੱਡੀਆਂ ਜੀ।
ਪਰ ਇੱਕ ਸਵਾਲ ਇਹ ਪੈਦਾ ਹੁੰਦਾ ਕਿ ਇਸ ਜੋੜੀ ਨੂੰ ਲਿਆਉਣ ਵਾਲਾ ਤੇ ਪ੍ਰਮੋਟ ਕਰਨ ਵਾਲਾ ਕੌਣ?
ਕੌਣ ਹੈ?
ਲਿਆਉਣ ਵਾਲੇ ਇਹਨਾਂ ਨੂੰ ਹੈਗੀ ਹੈ ਪ੍ਰਿਅੰਕਾ ਗਾਂਧੀ।
ਠੀਕ ਹੈ ਜੀ।
ਪ੍ਰਿਅੰਕਾ ਗਾਂਧੀ ਲੈ ਕੇ ਆਈ ਔਰ ਬਾਰ-ਬਾਰ ਮਿਸਟਰ ਨਵਜੋਤ ਸਿੰਘ ਸਿੱਧੂ ਇਹ ਕਹਿੰਦੇ ਹੈ ਕਿ ਮੇਰੀ ਜਿਹੜੀ ਹੈਗੀ ਹੈ ਮੈਂਟਰ ਉਹ ਪ੍ਰਿਅੰਕਾ ਗਾਂਧੀ ਹੈ, ਮੇਰਾ ਲੀਡਰ ਰਾਹੁਲ ਗਾਂਧੀ ਹੈ, ਜੋ ਕਹਿਣਗੇ ਮੈਂ ਉਹੀ ਕਰੂੰਗਾ।
ਉਹ ਕਰੂੰ, ਬਿਲਕੁਲ।
ਪਰ ਜਦੋਂ ਉਹਨੇ ਦੇਖਿਆ ਕਿ ਮੈਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਪੇਸ਼ ਕਰਨਾ ਤਾਂ ਮੁਸ਼ਕਲ ਹੈ, ਉਹ ਥੋੜਾ ਚੁੱਪ ਹੋ ਗਿਆ ਤੇ ਉਹਦੀ ਵਾਈਫ ਨੇ ਜਿਹੜੀ ਗੱਲ ਕਹਿਣੀ ਉਹਨੇ ਜਿਹੜੀ ਜੋ ਗੱਲ ਕਹਿਣੀ ਸ਼ੁਰੂ ਕੀਤੀ, ਉਹਦੇ ਤੋਂ ਪਤਾ ਲੱਗਦਾ ਕਿ ਦੋਨਾਂ ਦੀ ਸਾਂਝੀ ਰਾਏ, ਕਿਉਂਕਿ ਆਮ ਤੌਰ ਦੇ ਉੱਤੇ ਉਹ ਕਹਿੰਦੇ ਆ ਕਿ ਜੋ ਕੁਝ ਮੇਰੀ ਵਾਈਫ ਬੋਲਦੀ ਹੈ, ਸਿੱਧੂ ਸਾਹਿਬ ਕਹਿੰਦੇ ਆ, ਉਹ ਸਮਝ ਲਓ ਵੀ ਮੇਰੇ ਵਿਚਾਰ ਹੁੰਦੇ ਆ।
ਚਾਹੀ ਜੀ ਜੀ ਸਾਂਝੀ ਰਾਏ, ਜੀ, ਮੇਰੇ ਵਿਚਾਰ, ਬਿਲਕੁਲ ਜੀ।
ਤਾਂ ਵਿਚਾਰ ਦੋਨਾਂ ਦੇ ਇੱਕੋ ਜਿਹੇ ਸੀ। ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹਨਾਂ ਨੂੰ ਜਿਸ ਵੇਲੇ ਲਿਆਂਦਾ ਤੇ ਲਿਆ ਕੇ ਕਾਂਗਰਸ ਪਾਰਟੀ ਦੇ ਸਿਰ ਦੇ ਉੱਤੇ ਬਿਠਾਇਆ, ਕਾਂਗਰਸ ਪਾਰਟੀ ਦੇ ਜਿਹੜੇ ਪੁਰਾਣੇ ਲੀਡਰ ਹੈ, ਉਹਦਾ ਨਤੀਜਾ ਕੀ ਹੋਇਆ?
ਪੁਰਾਣੇ ਲੀਡਰ ਸੀ ਬਿਲਕੁਲ।
ਚੰਗੀ ਭਲੀ ਜਿਹੜੀ ਹੈਗੀ ਸਰਕਾਰ ਬਣਦੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਆ ਉੱਨੀ ਦੇ ਸਤਾਰਾਂ ਚ ਸਤਾਰਾਂ ਦੇ ਵਿੱਚ ਚੰਗੀ ਭਲੀ ਸਰਕਾਰ ਬਣਦੀ ਸੀ ਜੇ ਇਹ ਨਾ ਹੁੰਦੇ, ਪਰ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਲੈ ਕੇ ਆਓ।
ਉੱਨੀ ਦੇ ਸਤਾਰਾਂ ਸੌ ਆ ਉੱਥੇ ਵੀ ਬਿਲਕੁਲ ਜੀ।
ਉਹ ਤੋਂ ਬਾਅਦ ਆ ਕੇ ਇਹਨੇ ਨਾਲ ਦੀ ਨਾਲ ਹੀ ਕਲੇਮ ਪੇਸ਼ ਕੀਤਾ ਕਿ ਮੈਨੂੰ ਜੀ ਡਿਪਟੀ ਮੁੱਖ ਮੰਤਰੀ ਬਣਾਓ, ਮੈਨੂੰ ਮੁੱਖ ਮੰਤਰੀ ਬਣਾਓ।
ਡਿਪਟੀ ਮੁੱਖ
ਪਰ ਆਲਰੇਡੀ ਜਿਹੜੀਆਂ ਵੋਟਾਂ ਮਿਲੀਆਂ ਸੀ ਉਹ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਦੀ ਵਜ੍ਹਾ ਕਾਰਨ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਸੀ।
ਸੱਤ, ਬਿਲਕੁਲ ਜੀ, ਫਤਵਾ ਦਿੱਤਾ ਸੀ ਬਿਲਕੁਲ।
ਇਹਨੇ ਫਿਰ ਜਿਸ ਢੰਗ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹਾਈ ਕਮਾਂਡ ਦੀ ਮਦਦ ਦੇ ਨਾਲ, ਤੇ ਉਹਦਾ ਨਤੀਜਾ ਇਹ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਲਾਹੁਣਾ ਸੀ ਉਦੋਂ ਲਾਹਿਆ ਨਹੀਂ।
ਲਾ ਹੈ ਨਹੀਂ,
ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਦੀ ਚੋਣ ਤੋਂ ਬਾਅਦ ਜਦੋਂ ਕੁਝ ਮਹੀਨੇ ਰਹਿ ਗਏ ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਤਾ, ਤੇ ਫਿਰ ਸਿੱਧੂ ਦੇ ਵਿੱਚ ਇਹ ਲਾਲਸਾ ਜਾਗੀ ਕਿ ਮੈਨੂੰ ਮੁੱਖ ਮੰਤਰੀ ਬਣਾਓ।
ਸਹੀ ਗੱਲ ਹੈ ਜੀ। ਮੈਨੂੰ ਮੈਂ ਬਣਾਓ ਜੀ ਕਿਸੇ ਨੂੰ ਕਿਤੇ ਕਿਸੇ
ਉਧਰੋਂ ਕਦੇ ਕਿਸੇ ਨੂੰ ਕਦੇ ਕਿਸੇ ਨੂੰ, ਜਦੋਂ ਅਲਟੀਮੇਟਲੀ ਹੋਇਆ ਕਿ ਲਾਟਰੀ ਨਿਕਲੀ ਚਰਨਜੀਤ ਸਿੰਘ ਚੰਨੀ ਦੀ, ਤੇ ਚੰਨੀ ਸਾਹਿਬ ਬਣ ਗਏ ਮੁੱਖ ਮੰਤਰੀ।
ਚੰਨੀ ਸਾਹਿਬ ਦੀ
ਤੇ ਉਹਨਾਂ ਨੂੰ ਵੀ ਪਹਿਲਾਂ ਚੰਨੀ ਬਾਈ ਚੰਨੀ ਬਾਈ ਤੇ ਬਾਅਦ ਦੇ ਵਿੱਚ ਚੰਨੀ ਬਾਈ ਤੇ ਵੀ ਮਾਰੀ ਆਪਾਂ ਕਹਾਂਗੇ ਪਿੱਠ 'ਚ ਲੱਤ, ਤੇ ਉਹ ਬੰਦੇ ਨੂੰ ਟੇਢਾ ਕਰਤਾ।
ਆ ਬਿਲਕੁਲ ਟੇਢਾ ਕਰਤਾ ਜੀ,
ਠੀਕ ਹੈ ਨਾ? ਉਹ ਉਹ ਬੰਦਾ ਮੁੱਖ ਮੰਤਰੀ ਹੈ ਤੇ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਮੰਨਣ ਤੋਂ ਵੀ ਇਨਕਾਰ ਕਰਤਾ ਸੀ, ਔਰ ਕਈ ਵਾਰੀ ਉਹਨਾਂ ਨੇ ਅਸਤੀਫਾ ਵਗੈਰਾ ਵੀ ਦਿੱਤਾ।
ਇਨਕਾਰ ਕਰਤਾ ਸੀ ਨਾ,
ਤੇ ਅਲਟੀਮੇਟਲੀ ਉਹ ਹੋਈ ਕਿ ਦੋ ਹਜ਼ਾਰ ਜਿਹੜੀ ਹੈਗੀ ਹੈ ਬਾਈ ਦੀ ਇਲੈਕਸ਼ਨ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰ ਗਈ।
ਪੂਰੀ ਹਾਰ ਗਈ ਜੀ ਬਿਲਕੁਲ
ਹੁਣ ਮੇਰੀ ਮੇਰੀ ਸਮਝ ਇਹ ਹੈ ਕਿ ਜਦੋਂ ਤੁਸੀਂ ਆਪਣੇ ਪੱਕੇ ਕਾਡਰ ਤੇ ਆਪਣੀ ਪੁਰਾਣੀ ਲੀਡਰਸ਼ਿਪ ਨੂੰ ਦਰਗੁਜ਼ਰ ਕਰਕੇ ਨਵੇਂ ਬੰਦਿਆਂ ਨੂੰ ਲੈ ਕੇ ਆਉਂਗੇ ਤੇ ਇਹ ਲੈ ਕੇ ਆਉਂਗੇ ਕਿ ਉਹ ਵੋਟ ਜਿਹੜੇ ਹੈਗੇ ਆ ਕੈਚਰ ਹੈ, ਉਹ ਵੋਟ ਖਿੱਚਣ ਵਾਲੇ ਲੋਕ ਹੈ, ਪਰ ਉਹ ਵੋਟ ਖਿੱਚਣ ਵਾਲੇ ਲੋਕ ਨਹੀਂ ਹੁੰਦੇ, ਉਹ ਉਹਨਾਂ ਦੀ ਇੱਕ ਆਪਣੀ ਜਿਹੜੀ ਹੈ ਐਂਬੀਸ਼ੀਅਸ ਹੁੰਦੀ ਹੈ, ਉਹਨਾਂ ਦੀ ਇੱਕ ਆਪਣੀ ਲਾਲਸਾ ਹੁੰਦੀ ਹੈ, ਉਸ ਲਾਲਸਾ ਦੇ ਮੁਤਾਬਕ ਹੈ।
ਜੀ। ਜੀ ਨਮੀ
ਤੁਸੀਂ ਇਹ ਦੇਖੋ ਕਿ ਜੇ ਸਿੱਧੂ ਫੈਮਿਲੀ ਨਾ ਹੁੰਦੀ, ਜੇ ਇਹ ਨਾਲ ਆਪਣਾ ਮਨਪ੍ਰੀਤ ਸਿੰਘ ਬਾਦਲ ਨੂੰ ਨਾ ਲਿਆ ਹੁੰਦਾ, ਤਾਂ ਕਾਂਗਰਸ ਪਾਰਟੀ ਦੀ ਪ੍ਰਸਥਿਤੀ ਕੀ ਹੋਣੀ ਸੀ, ਹਾਲਾਤ ਕੀ ਹੋਣੇ ਸੀ?
ਜੀ, ਮਨ ਬਿਲਕੁਲ ਜੀ,
ਨਾ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਉਣ ਦੀ ਲੋੜ ਸੀ ਤੇ ਨਾ ਹੀ ਜਿਹੜੀ ਹੈਗੀ ਹੈ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਨਾ ਅੰਨਾ ਨਿਉਂਦੋ ਨਿਉਂਦੋ ਤੇ ਨਾ ਦੋ ਜਾਣੇ ਆਉਣ।
ਲੋੜ ਸੀ ਆਉਣ
ਇਹਨਾਂ ਨੇ ਅੰਨੇ ਨਿਉਂਦ ਵੀ ਲਏ ਤੇ ਉਹਨਾਂ ਦੇ ਨਾਲ ਦੋ ਦੋ ਹੋਰ ਆ ਗਏ, ਤੇ ਉਹਨਾਂ ਨੇ ਆ ਕੇ ਇਹਨਾਂ ਦਾ ਸਾਰਾ ਜਿਹੜਾ ਲੰਗਰ ਬਣਾਇਆ ਹੋਇਆ ਸੀ ਤੇ ਉਹਦੇ ਭੁੱਖ ਕੇ ਸੁਆਹ ਤੇ ਉਹ ਚਲੇ ਗਏ।
ਹੋਰ ਆ ਗਏ ਜੀ, ਬਿਲਕੁਲ
ਉਹ ਤਾਂ ਜਿਹੜੇ ਉਹਨਾਂ ਦੇ ਥਾਂ ਸੀ ਉਧਰ ਨੂੰ ਚਲੇ ਗਏ, ਇੱਕ ਅੱਧੇ ਕੁ ਚਲੇ ਗਏ ਤੇ ਦੂਜੇ ਜਾਣ ਨੂੰ ਤਿਆਰ।
ਚਲੇ ਗਏ,
ਅੱਜ ਕੱਲ੍ਹ ਉਹ ਬੀਜੇਪੀ ਬੀਜੇਪੀ ਕਰਦੀ ਹੈ ਮੈਡਮ।
ਤਿਆਰ ਬੈਠੇ ਹੋਏ ਕਰਦੇ ਫਿਰਦੇ ਬਿਲਕੁਲ
ਸੋ ਮੇਰੀ ਸਮਝ ਹੈ ਕਿ ਇਹਦੇ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ, ਇਹਦੇ 'ਚ ਖੁਦ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਜ਼ਿੰਮੇਵਾਰ ਹੈ।
ਜੀ, ਜ਼ਿੰਮੇਵਾਰ
ਤੇ ਇਸ ਵੇਲੇ ਆਪਾਂ ਲੀਡਰਸ਼ਿਪ ਦੇ ਵਿੱਚ ਦੇਖੀਏ, ਭਾਵੇਂ ਖੜਗੇ ਸਾਹਿਬ ਉਹਨਾਂ ਦੇ ਪ੍ਰਧਾਨ ਹੈ ਔਰ ਸਰਪ੍ਰਸਤਾਂ ਵਰਗੀ ਹੈ ਮੈਡਮ ਸੋਨੀਆ ਗਾਂਧੀ, ਲੇਕਿਨ ਜਿਹੜੀ ਚੱਲਦੀ ਹੈ ਉਹ ਰਾਹੁਲ ਗਾਂਧੀ ਤੇ ਪ੍ਰਿਯੰਕਾ ਦੀ ਚੱਲਦੀ ਹੈ।
ਜੀ,
ਫੈਸਲੇ ਉਹ ਲੈਂਦੇ ਹੈ, ਉਹ ਫੈਸਲੇ ਉਹ ਲੈਂਦੇ ਆ ਜਿਹੜੇ ਫੈਸਲੇ ਉਹਨਾਂ ਲਈ ਹੀ ਘਾਤਕ ਹੁੰਦੇ ਆ ਜੀ।
ਕਾਤ ਚਲੋ ਸਰ, ਅਗਲੀ ਖਬਰ ਵੱਲ ਚੱਲਦੇ ਹਾਂ ਜੀ। ਵਾਟਰ ਕਮਿਸ਼ਨ ਦੇ ਆਮਦ ਤੇ ਮਜੀਠੀਆ ਨੇ ਸਵਾਲ ਚੁੱਕਿਆ ਜੀ, ਉਹ ਕੀ ਸਵਾਲ ਨੇ, ਕੀ ਗੱਲਬਾਤ ਆ, ਉਹ ਵੀ ਦਰਸ਼ਕਾਂ ਨੂੰ ਦੱਸਿਓ ਸਾਡੇ ਨੂੰ।
ਇਹ ਦੇਖੋ, ਪਿੱਛੇ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਵੀ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਇੱਕ ਮੀਟਿੰਗ ਹੋਈ ਸੀ।
ਜੀ।
ਉਸ ਮੀਟਿੰਗ ਤੋਂ ਬਾਅਦ ਬਾਹਰ ਆ ਕੇ ਜਦੋਂ ਪ੍ਰੈਸ ਕਾਨਫਰੰਸ ਨੂੰ ਐਡਰੈਸ ਕੀਤਾ ਦੋਨਾਂ ਮੁੱਖ ਮੰਤਰੀਆਂ ਨੇ, ਤੇ ਸੈਣੀ ਸਾਹਿਬ ਨੇ ਕਿਹਾ ਜੀ ਸਾਨੂੰ ਵੀ ਪਾਣੀ ਦੀ ਲੋੜ ਹੈ, ਤੇ ਇਧਰੋਂ ਭਗਵੰਤ ਸਿੰਘ ਮਾਨ ਨੇ ਕਹਿਤਾ ਜੀ ਅਸੀਂ ਆਪਣੇ ਭਾਈ ਕਨ੍ਹਈਆ ਦੇ ਵਾਰਸ ਹਾਂ ਤੇ ਅਸੀਂ ਪਾਣੀ ਤਾਂ ਹਰ ਇੱਕ ਦਾ ਹੱਕ ਹੈ, ਅਸੀਂ ਜੀ ਪਾਣੀ ਜੇ ਸਾਡੇ ਕੋਲੇ ਹੋਇਆ ਤਾਂ ਅਸੀਂ ਉਹਨਾਂ ਨੂੰ ਦੇ ਦਿਆਂਗੇ।
ਵਾਰਸ ਜੀ।
ਕੁਛ ਉਹਨਾਂ ਨੇ ਅਜਿਹੀਆਂ ਗੱਲਾਂ ਕੀਤੀਆਂ ਤੇ ਫਿਰ ਫਿਰ ਸੈਣੀ ਸਾਹਿਬ ਨੇ ਕਹਿਤਾ ਜੀ ਹਰਿਆਣਾ ਵੱਡਾ ਛੋਟਾ ਭਰਾ ਹੈ ਤੇ ਪੰਜਾਬ ਵੱਡਾ ਭਰਾ ਹੈ, ਤੇ ਵੱਡੇ ਭਰਾ ਨੂੰ ਪੰਜਾਬ ਹਰਿਆਣੇ ਦੇ ਹਿੱਤਾਂ ਦੀ ਥੋੜ੍ਹੀ ਜਿਹੀ ਰਾਖੀ ਕਰਨੀ ਚਾਹੀਦੀ ਹੈ, ਸਾਨੂੰ ਪਾਣੀ ਦੀ ਲੋੜ ਆ, ਸਾਨੂੰ ਪਾਣੀ ਦੇਣਾ ਚਾਹੀਦਾ ਹੈ। ਉਦੋਂ ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਅੰਦਾਜ਼ਾ ਲਾ ਲਿਆ ਸੀ ਕਿ ਜਿਹੜੇ ਇੱਕ ਦੂਜੇ ਨੂੰ ਕਹਿੰਦੇ ਸੀ ਟਿੱਪ ਨਹੀਂ ਦੇਣੀ ਪਾਣੀ ਦੀ, ਉਹ ਕਹਿੰਦੇ ਸੀ ਲੈ ਕੇ ਰਹਾਂਗੇ।
ਟਿੱਪਣੀ ਦੇਣੀ ਜੀ,
ਇਹ ਇੱਕਦਮ ਇੰਨੀ ਚੇਂਜ ਕਿਵੇਂ ਆਈ ਹੈ, ਤਬਦੀਲੀ ਕਿਵੇਂ ਆਈ ਹੈ?
ਕਿਵੇਂ ਬਦਲ
ਇਹਦੇ ਤੇ ਮਤਲਬ ਹੈ ਵੀ ਗੜਬੜ ਕੋਈ ਨਾ ਕੋਈ ਹੋਊਗੀ। ਉਹਨਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਹੋਣਾ ਹੈ ਕਿ ਉਹ ਤੋਂ ਪਹਿਲਾਂ ਅਮਿਤ ਸ਼ਾਹ ਹੋਰਾਂ ਨੂੰ ਵੀ ਮਿਲਾਏ ਸੀਗੇ
ਮਿਲਿਆ ਸੀ ਮੁੱਖ ਮੰਤਰੀ ਸਾਹਿਬ, ਬਿਲਕੁਲ ਜੀ।
ਮੁੱਖ ਮੰਤਰੀ ਸਾਹਿਬ, ਉਧਰੋਂ ਜਦੋਂ ਉਹ ਮਿਲਾਏ ਸੀ ਤੇ ਲੱਗਦਾ ਸੀ ਕਿ ਕੁਛ ਨਾ ਕੁਛ ਹੋਊ। ਇਹ ਪਹਿਲਾਂ ਵੀ ਇਹ ਗੱਲ ਚੱਲਦੀ ਰਹੀ ਹੈ ਕਿ ਪਹਿਲਾਂ ਪਾਣੀ ਦੀ ਮਿੰਤੀ ਗਿਣਤੀ ਕਰ ਲਓ। ਹੁਣ ਬਗੈਰ ਐਲਾਨ ਕੀਤੇ ਤੋਂ, ਬਗੈਰ ਕਿਸੇ ਗੱਲਬਾਤ ਤੋਂ ਪਤਾ ਲੱਗ ਗਿਆ ਜੀ ਵਾਟਰ ਕਮਿਸ਼ਨ ਦੀ ਟੀਮ ਆ ਗਈ।
ਜੀ।
ਉਹ ਵਾਟਰ ਕਮਿਸ਼ਨ ਦੀ ਟੀਮ ਜਾਇਜ਼ਾ ਲੈਣ ਵਾਸਤੇ ਆਈ ਹੈ ਕਿ ਪਾਣੀ ਕਿੰਨਾ ਕਿ ਕੀ ਕੁਛ ਹੈ। ਇਨ ਦੀ ਮੀਨ ਟਾਈਮ ਕੀ ਹੋਇਆ ਕਿ ਕੀਰਤਪੁਰ ਸਾਹਿਬ ਵਾਲੇ ਪਾਸੇ ਜਦੋਂ ਇਹ ਆਏ ਤੇ ਉਧਰੋਂ ਕਿਸਾਨਾਂ ਨੂੰ ਪਤਾ ਲੱਗ ਗਿਆ, ਕਿਸਾਨਾਂ ਨੇ ਉਸੇ ਧਰਨਾ ਲਾਤਾ।
ਧਰਨਾ
ਭਾਵੇਂ ਉਹ ਅਜੇ ਤੱਕ ਗਾਂਹ ਨਹੀਂ ਵਧੇ, ਉਹਨਾਂ ਨੇ ਕਿਹਾ ਚਲੋ ਕੋਈ ਨਹੀਂ, ਅੱਜ ਇੱਕ ਵਾਰੀ ਮੁਲਤਵੀ ਕਰਦੇ ਆ, ਕੱਲ੍ਹ ਉਹਨਾਂ ਨੇ ਮੁਲਤਵੀ ਕਰਤਾ ਸੀ ਤੇ ਆਪਾਂ ਦੁਬਾਰਾ ਫੇਰ ਆਵਾਂਗੇ।
ਜੀ।
ਪਰ ਮੈਂ ਅੱਜ ਦੇਖ ਰਿਹਾ ਸੀ ਕਿ ਅੱਜ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ ਮੋਹਾਲੀ ਦੇ ਅਦਾਲਤ, ਉੱਥੇ ਉਹ ਪੇਸ਼ੀ ਭੁਗਤਣ ਵਾਸਤੇ ਗਏ ਗਏ ਸੀ ਤੇ ਉਦੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲ ਕੀਤੀ।
ਮੋਹਾਲੀ ਦੇ, ਬਿਲਕੁਲ ਜੀ।
ਬਿਕਰਮ ਮਜੀਠੀਆ ਮੀਡੀਆ ਨਾਲ ਜਿਹੜੀ ਗੱਲ ਕਰਦਾ ਉੱਥੇ ਦੋ ਗੱਲਾਂ ਕਰਦਾ।
ਜੀ।
ਇੱਕ ਤਾਂ ਉਹ ਆਪਦੇ ਦੁੱਖ ਦੀ ਗੱਲ ਕਰਦਾ ਕਿ ਜੇਲ੍ਹ ਦੇ ਵਿੱਚ ਮੇਰੀ ਜਿਹੜੀ ਹੈਗੀ ਹੈ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਗਈ ਸੀ ਤੇ ਮੇਰੀ ਪ੍ਰਾਈਵੇਸੀ ਵੀ ਕੰਪਰੋਮਾਈਜ਼ ਕੀਤੀ ਗਈ, ਮੇਰੇ ਤੇ ਬਹੁਤ ਸਾਰੇ ਕੈਮਰੇ ਆਲੇ ਦੁਆਲੇ ਲਾਏ ਗਏ, ਮੇਰੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਗਈ।
ਕੰਪਰੋਮਾਈਜ਼ ਉਲੰਘਣਾ ਜੀ।
ਔਰ ਉਹ ਇੱਕ ਜਿਹੜੇ ਹੈਗੇ ਜੁਡੀਸ਼ੀਅਲ ਮੈਜਿਸਟ੍ਰੇਟ ਸਾਹਿਬ ਦਾ ਵੀ ਹਵਾਲਾ ਦਿੰਦੇ ਆ ਕਿ ਜਦੋਂ ਉਹ ਜੇਲ੍ਹ ਦੀ ਨਿਰੀਖਣ ਵਾਸਤੇ ਜਾਂ ਆਪਾਂ ਕਹੀਏ ਇਨਸਪੈਕਸ਼ਨ ਵਾਸਤੇ ਜੇਲ੍ਹ ਦੇ ਵਿੱਚ ਗਏ ਸੀ ਤਾਂ ਮੇਰੇ ਨਾਲ ਜੋ ਗੱਲਬਾਤ ਹੋਈ ਤੇ ਉਹਨੇ ਕਿਹਾ ਤੁਸੀਂ ਕੁਝ ਕਹਿਣਾ ਚਾਹੋਗੇ, ਤੇ ਮੈਂ ਕਿਹਾ ਜੀ ਮੇਰੇ ਨਾਲ ਜ਼ਿਆਦਤੀ ਹੋ ਰਹੀ ਹੈ, ਮੇਰੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਣੀ ਹੋ ਰਹੀ ਹੈ।
ਗਏ ਸੀਗੇ,
ਉਹਨਾਂ ਨੇ ਕਿਹਾ ਤੁਸੀਂ ਲਿਖ ਕੇ ਦਿਓ, ਲਿਖ ਕੇ ਦਿਓ। ਇਹ ਇਹ ਕਹਿ ਰਹੇ ਹੈ ਮਜੀਠੀਆ ਸਾਹਿਬ, ਕਹਿੰਦੇ ਹੈ ਕਹਿੰਦੇ ਮੈਂ ਲਿਖ ਕੇ ਦਿੱਤਾ।
ਮਜੀਠੀਆ ਸਾਹਿਬ ਕਹਿ ਰਹੇ
ਫਿਰ ਉਹਨਾਂ ਨੇ ਉੱਥੇ ਬਕਾਇਦਾ ਹੀਅਰਿੰਗ ਕੀਤੀ ਤੇ ਜਿਹੜੀ ਉਹ ਰਿਪੋਰਟ ਉਹਨਾਂ ਨੇ ਦਿੱਤੀ ਹੈ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਹਾਂ ਵਾਕਈ ਇਹਦੇ ਮਨੁੱਖੀ ਅਧਿਕਾਰਾਂ ਦਾ ਉਲੰਘਣਾ ਹੋਈ ਹੈ।
ਉਲੰਘਣਾ ਹੋ ਰਿਹਾ,
ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ। ਦੂਜੀ ਉਹਨਾਂ ਨੇ ਗੱਲ ਕਹੀ ਹੈ ਕਿ ਜਿਹੜੀ ਇਹ ਹੁਣ ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ ਔਰ ਇਹਦੇ ਵਾਸਤੇ ਭਗਵੰਤ ਮਾਨ ਹੋਰੀ ਪੂਰੀ ਤਰ੍ਹਾਂ ਤਿਆਰ ਹੈ ਤੇ ਵਾਟਰ ਕਮਿਸ਼ਨ ਇੱਥੇ ਆ ਗਿਆ।
ਦਿੱਤਾ ਜਾ ਰਿਹਾ, ਬਿਲਕੁਲ ਜੀ।
ਅਗਲੀ ਗੱਲ ਉਹ ਇਲਜ਼ਾਮ ਲਾਉਂਦੇ ਆ ਕਿ ਜਿਹੜੀ ਅੱਗੇ ਵਿਧਾਨ ਸਭਾ ਦੀ ਚੋਣ ਆਉਣੀ ਹੈ, ਉਹ ਚੋਣ ਕੇਜਰੀਵਾਲ ਸਾਹਿਬ ਹਰਿਆਣਾ ਦੇ ਵਿੱਚੋਂ ਲੜ ਕੇ ਤੇ ਜਿੱਤਣਾ ਚਾਹੁੰਦੇ ਹੈ।
ਜਿੱਤਣਾ ਚਾਹੁੰਦੇ
ਉਹਨਾਂ ਨੇ ਤੁਹਾਡੇ ਸ਼ਾਇਦ ਇੱਕ ਸੰਜੀਵ ਗੁਪਤਾ ਸਾਹਿਬ ਸੀ ਹਰਿਆਣੇ ਦੇ ਲੀਡਰ, ਉਹਨਾਂ ਦਾ ਵੀ ਹਵਾਲਾ ਦਿੱਤਾ ਹੈ ਕਿ ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀ ਕਿ ਅਸੀਂ ਹਰਿਆਣੇ ਦੇ ਹਰ ਜਿਹੜਾ ਹੈਗਾ ਕੋਨੇ ਤੱਕ ਪਾਣੀ ਪਹੁੰਚਾ ਦਿਆਂਗੇ, ਨਹਿਰੀ ਪਾਣੀ।
ਲੀਡਰ ਜੀ, ਜੀ।
ਸੋ ਕਹਿੰਦੇ ਵੀ ਇਹ ਸਾਰੀ ਇੱਕ ਜਿਹੜੀ ਆ ਆ ਹੁਣ ਪਤਾ ਲੱਗ ਗਿਆ ਕਿ ਇਹ ਪੰਜਾਬ ਦਾ ਪਾਣੀ ਜਿਹੜਾ ਹੈਗਾ, ਇਹਨੂੰ ਇਹਦੀ ਸੌਦੇਬਾਜ਼ੀ ਹੋ ਚੁੱਕੀ ਹੈ, ਔਰ ਇਲਜ਼ਾਮ ਲਾਇਆ ਉਹਨਾਂ ਨੇ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਉੱਤੇ।
ਹੋ ਚੁੱਕੇ ਹੋ। ਸਰਕਾਰ।
ਤੇ ਫਿਰ ਅਗਲੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਰਲ ਮਿਲ ਕੇ ਹੀ ਹੋ ਰਿਹਾ ਹੈ, ਪੰਜਾਬ ਦੇ ਹਿੱਤਾਂ ਦੇ ਨਾਲ ਇੱਕ ਕਿਸਮ ਦਾ ਧਰੋਹ ਕਮਾਇਆ ਜਾ ਰਿਹਾ ਹੈ।
ਚਲੋ
ਉਹਨਾਂ ਨੇ ਕਿਹਾ ਕਿ ਪੰਜਾਬ ਕੋਲੇ ਨਾ ਪਾਣੀ ਹੈ ਤੇ ਨਾ ਪਾਣੀ ਜਾਣਾ ਕਿੱਥੋਂ ਦੀ ਉਹਦਾ ਕੋਈ ਸਾਧਨ ਹੈ। ਤੇ ਕਲੇਮ ਉਹਨਾਂ ਨੇ ਇਹ ਕੀਤਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਭੇਜਿਆ ਸੀ ਕਿ ਜੀ ਤੁਸੀਂ ਜਿਹੜੀ ਹੈਗੀ ਆ ਜਾ ਕੇ ਇਹ ਜਿਹੜੀ ਉਹ ਨਹਿਰ ਦੀ ਨਹੀਂ, ਨਹਿਰ ਜਿਹੜੀ ਬਣੀ ਹੋਈ ਸੀ, ਜਿਹੜੀ ਨਹਿਰ ਦੇ ਜਾਂ ਜਿੱਥੋਂ ਦੀ ਖਰਾਬ ਵੀ ਹੋ ਗਈ ਪੰਜਾਬ ਵਾਲੇ, ਜਿੱਥੋਂ ਦੀ ਨਹਿਰ ਬਣਨੀ, ਜਿਹੜੀ ਜ਼ਮੀਨ ਐਕਵਾਇਰ ਕੀਤੀ ਗਈ ਸੀ, ਉਹਦੀ ਐਕੁਜੀਸ਼ਨ ਰੱਦ ਕਰ ਦਿੱਤੀ ਜਾਵੇ।
ਇੰਸਪੈਕਸ਼ਨ ਜੀ, ਜੀ, ਰੱਦ ਕਰ ਦਿੱਤੀ।
ਉਹ ਕਹਿੰਦੇ ਵੀ ਕਿਉਂਕਿ ਮੈਂ ਉਦੋਂ ਰੈਵਨਿਊ ਮਿਨਿਸਟਰ ਸੀ ਔਰ ਮੈਂ ਉਹ ਰੱਦ ਕਰਵਾਈ ਸੀ ਬਾਦਲ ਸਾਹਿਬ ਦੇ ਹੁਕਮ ਦੇ ਉੱਤੇ, ਤੇ ਕਹਿੰਦੇ ਵੀ ਹੁਣੇ ਦੁਬਾਰਾ ਫਿਰ ਉਧਰ ਨੂੰ ਲੈ ਕੇ ਜਾ ਰਹੇ ਆ।
ਜੀ,
ਕੁੱਲ ਮਿਲਾ ਕੇ ਮਜੀਠੀਏ ਦਾ ਇਲਜ਼ਾਮ ਇਹ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ। ਬੀਜੇਪੀ ਔਰ ਆਮ ਆਦਮੀ ਪਾਰਟੀ ਇਸ ਮਾਮਲੇ ਤੇ ਇਕੱਠੀ ਹੈ ਤੇ ਪੰਜਾਬ ਜਿਹੜਾ ਹੈਗਾ ਉਹ ਲੁੱਟਿਆ ਪੁੱਟਿਆ ਜਾਊਗਾ ਜੇ ਇੱਥੋਂ ਪਾਣੀ ਨਿਕਲ ਗਿਆ। ਇਹ ਗੱਲਾਂ ਉਹਨਾਂ ਨੇ ਦੋ ਕਹੀਆਂ। ਇਹ ਦੇਖਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਅੱਗੇ ਜੀ।
ਕੀ ਹੁੰਦਾ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਸਾਨੂੰ ਦਿਓ ਇਜਾਜ਼ਤ। ਸਾਡਾ ਜਿਹੜਾ Bakhtaur Dhillon YouTube channel, Facebook page ਤੇ Instagram ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ। ਸਾਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।